ਅੰਮ੍ਰਿਤਸਰ ਦੀ ਵੱਲਾ ਮੰਡੀ ਜਿਹੜੀ ਆ, ਉਹ ਬਹੁਤ ਵੱਡੀ ਮੰਡੀ ਆ ਔਰ ਇੱਥੋਂ ਪੂਰੇ ਮਾਝੇ ਦੇ ਵਿੱਚ ਸਬਜ਼ੀਆਂ ਜਾਂਦੀਆਂ ਵਾ ਔਰ ਫਲ ਫਰੂਟ ਜਾਂਦਾ ਵਾ। ਔਰ ਹਾਲਾਤ ਤੁਸੀਂ ਆ ਟੀਨਾਂ ਤੋਂ ਹੀ ਵੇਖ ਲਿਆ ਹੋਣਾ ਵਾ, ਤੇ ਐਂ ਲੱਗਦਾ ਜਿੱਦਾਂ ਬੰਬਮਾਰੀ ਕੀਤੀ ਹੁੰਦੀ, ਕੋਈ ਜੰਗ ਲੱਗ ਗਈ ਹੁੰਦੀ ਤੇ ਪਤਾ ਨਹੀਂ ਸਾਰਾ ਉੱਜੜ ਗਿਆ ਹੁੰਦਾ। ਇਹ ਹਾਲਾਤ ਐਡੇ ਮਾੜੇ ਨੇ।
ਚਾਹੇ ਬਾਰਿਸ਼ ਹੋਏ ਚਾਹੇ ਨਾ ਹੋਏ, ਇੱਥੇ ਮੰਡੀ ਵਿੱਚ ਇਹੀ ਹਾਲਾਤ ਰਹਿੰਦੇ ਨੇ। ਇੱਥੇ ਚਲੋ ਹੁਣ ਤੇ ਚਲੋ ਆਪਾਂ ਉੱਥੋਂ ਆਪਣੇ ਲਾਗਿਓਂ ਸਫਾਈ ਕਰਵਾ ਲਈ ਹੈ। ਤੁਸੀਂ ਕ- ਅਗਰ ਕੱਲ ਆ ਕੇ ਦੇਖਦੇ ਨਾ ਤੇ ਇੱਥੇ ਘੱਟ ਤੋਂ ਘੱਟ ਨਹੀਂ ਤੇ ਇੰਨਾ ਇੰਨਾ ਛੱਪੜ ਲੱਗਾ ਦਾ ਸੀ।
ਤੇ ਮੱਛਰ ਇੰਨਾ ਸੀ। ਅੱਛਾ, ਉਹੀ ਮੱਛਰ, ਮੱਖੀਆਂ, ਗੰਦ, ਪੋਲਿਊਸ਼ਨ ਉੱਡ ਕੇ ਸਬਜ਼ੀਆਂ ਤੇ ਪੈਂਦਾ ਤੇ ਇਹ ਸਬਜ਼ੀਆਂ ਇੱਥੋਂ ਸਾਰੇ ਸ਼ਹਿਰ 'ਚ ਸਪਲਾਈ ਹੁੰਦੀਆਂ। ਸ਼ਹਿਰ 'ਚ ਕੀ, ਪਿੰਡਾਂ 'ਚ ਵੀ, ਜਿਹੜੀਆਂ ਪਿੰਡਾਂ 'ਚ ਸਬਜ਼ੀਆਂ ਜਾਂਦੀਆਂ ਨਾ, ਇੱਥੋਂ ਲੋਕੀ ਖਰੀਦ ਕੇ ਸਬਜ਼ੀਆਂ ਵਾਲੇ ਖੜਦੇ ਆ।
ਆਪ ਦੇ ਵਿਧਾਇਕ ਜਿਹੜੇ ਨੇ MLA ਮੈਡਮ ਜੀਵਨ ਜੋਤ ਜੀ ਵੀ ਪਹੁੰਚੇ ਹੋਏ ਨੇ।
ਦੇਖਾਂਗੇ।
ਸਾਫ ਸਫਾਈ ਵੀ ਨਹੀਂ ਹੈ ਇੱਥੇ ਜੀ ਮੈਡਮ, ਸਾਫ ਸਫਾਈ ਦਾ
ਦੇਖੋ, ਮੈਂ ਇੱਕ ਗੱਲ ਨਾ ਤੁਹਾਨੂੰ ਦ- ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਸਾਫ਼ ਸਫਾਈ ਲਈ ਸਟਾਫ ਨੂੰ ਖਿੱਚਣਾ, ਉਹ ਤਾਂ ਮੈਂ ਖਿੱਚ ਹੀ ਰਹੀ ਹਾਂ, ਠੀਕ ਹੈ ਨਾ?
On air ਚੈਨਲ ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਅੱਜ ਅੰਮ੍ਰਿਤਸਰ ਦੇ ਵੱਲਾ ਮੰਡੀ ਪਹੁੰਚੇ ਹਾਂ, ਜਿਹੜੀ ਕਿ ਸਬਜ਼ੀ ਮੰਡੀ ਹੈ, ਮਾਝੇ ਦੀ ਸਭ ਤੋਂ ਵੱਡੀ ਮੰਡੀ ਹੈ। ਇੱਥੋਂ ਹੀ ਜਿਹੜੀ ਆ ਸਬਜ਼ੀ ਜਿਹੜੀ ਆ ਸਾਰੇ ਅੰਮ੍ਰਿਤਸਰ ਨੂੰ ਔਰ ਇਹ ਮਾਝੇ ਨੂੰ ਸਪਲਾਈ ਹੁੰਦੀ ਹੈ, ਪਰ ਹਾਲਾਤ ਜਿਹੜੇ ਨੇ ਇੱਥੋਂ ਦੇ ਬਦ ਤੋਂ ਬਦਤਰ ਨੇ। ਤਸਵੀਰਾਂ ਵਿੱਚ ਜਿਹੜੀਆਂ ਦੇਖ ਰਹੇ ਹੋ ਤੁਸੀਂ, ਇਹ ਅੰਮ੍ਰਿਤਸਰ ਦੀ ਵੱਲਾ ਮੰਡੀ ਦੀ ਹੈ, ਜਿੱਥੇ ਜਾਨਵਰ ਵੀ ਤੁਹਾਨੂੰ ਨਜ਼ਰ ਆ ਰਹੇ ਨੇ ਅਤੇ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ ਜਿਹੜੇ ਇੱਥੇ ਟੀਨਾਂ ਨੇ ਉਹ ਵੀ ਟੁੱਟੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਜਦੋਂ ਬਾਰਿਸ਼ ਦਾ ਪਾਣੀ ਭਰ ਜਾਂਦਾ ਤਾਂ ਬਹੁਤ ਹੀ ਬੁਰੇ ਹਾਲਾਤ ਹੋ ਜਾਂਦੇ ਨੇ। ਤਾਂ ਇੱਥੋਂ ਦੇ ਰਹਿਣ ਵਾਲੇ ਜਿਹੜੇ ਨੇ ਉਹ ਵੀ ਬਦ ਤੋਂ ਬਦਤਰ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ। ਪਰ ਇਹ ਅੰਮ੍ਰਿਤਸਰ ਦੀ ਵੱਲਾ ਮੰਡੀ ਜਿਹੜੀ ਹੈ, ਇੱਥੇ ਨਾਲ ਦੀ ਨਾਲ ਹੀ ਫਰੂਟ ਮੰਡੀ ਵੀ ਹੈ ਤੇ ਸਬਜ਼ੀ ਮੰਡੀ ਵੀ ਹੈ, ਪਰ ਹਾਲਾਤ ਇੰਨੇ ਵਧੀਆ ਨਹੀਂ ਇਸ ਮੰਡੀ ਦੇ। ਹਾਲਾਤ ਜਿਹੜੇ ਨੇ ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਨੇ। ਤਾਂ ਤੁਸੀਂ ਤਸਵੀਰਾਂ ਵਿੱਚ ਜਿਹੜੇ ਹਾਲਾਤ ਦੇਖ ਰਹੇ ਹੋ, ਇਹ ਬਦ ਤੋਂ ਬਦਤਰ ਹਾਲਾਤ ਨਜ਼ਰ ਆ ਰਹੇ ਨੇ। ਤਾਂ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਵੱਲਾ ਮੰਡੀ ਦੀਆਂ ਨੇ। ਤਾਂ ਤਸਵੀਰਾਂ ਜਿਹੜੀਆਂ ਲਾਈਵ ਤੁਹਾਡੇ ਚੈਨਲ ਤੇ ਚੱਲ ਰਹੀਆਂ ਨੇ, On Air ਚੈਨਲ ਤੇ ਅਸੀਂ ਲਾਈਵ ਦਿਖਾ ਰਹੇ ਹਾਂ ਜ਼ਮੀਨੀ ਪੱਧਰ ਤੇ ਕਿ ਕੀ ਹਾਲਾਤ ਬਣੇ ਹੋਏ ਨੇ। ਵੱਲਾ ਮੰਡੀ ਜਿਹੜੀ ਕਿ ਅੰਮ੍ਰਿਤਸਰ ਦੀ ਸਭ ਤੋਂ ਵੱਡੀ ਸਬਜ਼ੀ ਮੰਡੀ ਮ- ਮੰਨੀ ਜਾਂਦੀ ਹੈ। ਤਾਂ ਗੱਲਬਾਤ ਕਰਦੇ ਹਾਂ, ਅੱਜ ਇੱਥੇ ਸਮਾਜ ਸੇਵੀ ਵੀ ਪਹੁੰਚੇ ਹੋਏ ਨੇ, ਸੋਨੂ ਜੰਡਿਆਲਾ ਜੀ, ਉਹ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਮੰਡੀ ਦੇ ਹਾਲਾਤਾਂ ਬਾਰੇ ਦੱਸਣਗੇ। ਸੋਨੂ ਜੰਡਿਆਲਾ ਜੀ, ਕਿਵੇਂ ਦੇਖਦੇ ਹੋ, ਵੱਲਾ ਮੰਡੀ ਸਭ ਤੋਂ ਵੱਡੀ ਮੰਡੀ ਹੈ ਮਾਝੇ ਦੀ ਸਬਜ਼ੀ ਮੰਡੀ, ਤੇ ਕੀ ਹਾਲਾਤ ਨੇ ਤੁਸੀਂ ਆਮ ਬਿਆਨ?
ਇਹਦੇ ਹਾਲਾਤ ਬਹੁਤ ਮਾੜੇ ਨੇ। ਇਹ ਅੰਮ੍ਰਿਤਸਰ ਸਮਾਰਟ ਸਿਟੀ ਆ। ਅੰਮ੍ਰਿਤਸਰ ਦੀ ਵੱਲਾ ਮੰਡੀ ਜਿਹੜੀ ਆ, ਉਹ ਬਹੁਤ ਵੱਡੀ ਮੰਡੀ ਆ ਔਰ ਇੱਥੋਂ ਪੂਰੇ ਮਾਝੇ ਦੇ ਵਿੱਚ ਸਬਜ਼ੀਆਂ ਜਾਂਦੀਆਂ ਵਾ ਔਰ ਫਲ ਫਰੂਟ ਜਾਂਦਾ ਵਾ। ਔਰ ਹਾਲਾਤ ਤੁਸੀਂ ਆ ਟੀਨਾਂ ਤੋਂ ਹੀ ਵੇਖ ਲਿਆ ਹੋਣਾ ਵਾ, ਇਹ ਤੇ ਐਂ ਲੱਗਦਾ ਜਿੱਦਾਂ ਬੰਬਮਾਰੀ ਕੀਤੀ ਹੁੰਦੀ, ਕੋਈ ਜੰਗ ਲੱਗ ਗਈ ਹੁੰਦੀ ਤੇ ਪਤਾ ਨਹੀਂ ਸਾਰਾ ਉੱਜੜ ਗਿਆ ਹੁੰਦਾ। ਇਹ ਹਾਲਾਤ ਐਡੇ ਮਾੜੇ ਨੇ। ਸਬਜ਼ੀ ਮੰਡੀ ਘੱਟ ਤੇ ਪਸ਼ੂ ਮੰਡੀ ਜ਼ਿਆਦਾ। ਜਿੱਧਰਲੇ ਬੰਨੇ ਵੇਖੋਗੇ, ਇੰਨੇ ਤੁਹਾਨੂੰ ਬੰਦੇ ਨਹੀਂ ਜਿੰਨੇ ਇੱਥੇ ਡੰਗਰ ਨਜ਼ਰ ਆਉਣੇ ਆ।
ਥੋੜਾ ਜਿਹਾ ਪਰੇ ਜਾਓਗੇ ਗਾੜੀ, ਉੱਥੇ ਸਬਜ਼ੀ ਵਿਕ ਰਹੀ, ਉੱਥੇ ਹੀ ਇੱਕ ਗਾਂ ਮਰੀ ਪਈ ਵਿਚਾਰੀ ਕਿੰਨੇ ਦਿਨਾਂ ਦੀ, ਲਾਗੇ ਹੀ ਗੰਦ ਦੀਆਂ ਢੇਰੀਆਂ ਲਾਗੇ। ਕੋਈ ਨਹੀਂ ਆ ਤੁਹਾਡਾ ਕੈਮਰਾ ਵੇਖ ਕੇ ਤੇ ਆ ਟਰਾਲੀਆਂ ਲੈ ਕੇ ਤੇ ਆ ਕੂੜਾ ਚੁੱਕਣ ਵਾਲੇ ਆ ਗਏ ਆ। ਸੋ ਇੱਥੇ ਸਿਰਫ ਔਰ ਸਿਰਫ ਫਾਰਮੈਲਟੀਆਂ ਹੁੰਦੀਆਂ, ਹੋਰ ਕੱਖ ਨਹੀਂ। ਇੱਥੇ ਡਰਾਮੇਬਾਜ਼ੀਆਂ ਤੋਂ ਇਲਾਵਾ ਕੱਖ ਨਹੀਂ ਹੁੰਦਾ। ਚਿੱਕੜ ਪਾਉਣ ਨੂੰ ਇੱਕ ਦੂਜੇ ਦੇ ਪਾਈ ਜਾਂਦੇ ਲੀਡਰ, ਇੱਥੇ ਪਰਚੀਆਂ ਕੱਟੀਆਂ ਜਾਂਦੀਆਂ। ਸੋ ਕਾਰਪੋਰੇਸ਼ਨ ਦਾ ਕੰਮ ਆ, ਇੱਥੇ ਮੰਡੀ ਬੋਰਡ ਦਾ ਕੰਮ ਆ, ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਦੇ ਨੇ। ਜ਼ਿੰਮੇਵਾਰੀ ਨੂੰ ਸਮਝਣ ਔਰ ਲੋਕਾਂ ਦਾ ਪਹਿਲਾ ਕੰਮ ਹੁੰਦਾ ਵਾ ਪਾਣੀ, ਬੱਤੀ ਤੇ ਸਾਫ਼ ਸਫਾਈ ਤੇ ਸੁਰੱਖਿਆ। ਸੋ ਸਰਕਾਰ ਜੇ ਇਹ ਚੀਜ਼ਾਂ ਨਹੀਂ ਪ੍ਰੋਵਾਈਡ ਕਰਾ ਸਕਦੀ ਤਾਂ ਬੜੀ ਮਾੜੀ ਗੱਲ ਆ। ਲੋਕੀ ਟੈਕਸ ਪੇ ਕਰਦੇ ਆ, ਇੱਥੋਂ ਜਦੋਂ ਚੀਜ਼ਾਂ ਜਾਂਦੀਆਂ ਵਾ ਲੋਕਾਂ ਦੇ ਘਰਾਂ ਤੱਕ ਤੇ ਕਿੱਡੀ ਮਾੜੀ ਗੱਲ ਆ। ਕਿੰਨੇ ਇਨਸਾਨ ਤੁਰੇ ਫਿਰਦੇ ਆਲੇ ਦੁਆਲੇ, ਤੁਸੀਂ ਵੇਖੋ, ਉੱਥੇ ਹੀ ਗੰਦ ਆ ਲਾਗੇ, ਉੱਥੇ ਹੀ ਗੰਦਾ ਪਾਣੀ ਖਲੋਤਾ, ਉੱਥੋਂ ਹੀ ਸਬਜ਼ੀਆਂ ਖਵਾਈ ਜਾਂਦੇ ਲੋਕਾਂ ਨੂੰ। ਸੋ ਬਹੁਤ ਮਾੜੇ ਹਾਲਾਤ ਆ ਇੱਥੇ, ਪੰਜ ਮਿੰਟ ਦੀ ਤੁਸੀਂ ਖਲੋ ਸਕਦੇ, ਇੰਨੀ ਗੰਦੀ ਸਮੈਲ ਆਉਂਦੀ ਇੱਥੇ। ਹਾਲਾਤ ਤੁਸੀਂ ਵੇਖ ਹੀ ਲਿਆ, ਤੁਹਾਨੂੰ ਮੇਰੇ ਮੇਰੇ ਹਿਸਾਬ ਨਾਲ ਮਗਰ ਵੇਖੋ ਆ ਕਿੱਦਾਂ ਜਾਨਵਰ ਇੱਥੇ ਡਏ ਆ ਲੜਨ, ਇੱਧਰਲੇ ਬੰਨੇ ਉੱਧਰਲੇ, ਤੇ ਇੱਥੇ ਬਾਥਰੂਮਾਂ ਦੇ ਹਾਲਾਤ ਵੇਖ ਲਓ। ਉੱਥੇ ਇੱਕ ਨੰਬਰ ਲਿਖਿਆ ਠੇਕੇਦਾਰ ਦਾ ਤੇ
ਚੱਲਦੇ ਉੱਥੇ ਸੋਨੂ ਜੀ ਆਪਾਂ ਨਾਲ ਦੀ ਨਾਲ ਹੀ। ਇਹ ਸਫਾਈ ਵਾਲੀਆਂ ਮਸ਼ੀਨਾਂ ਹੁਣ ਆਈਆਂ ਨੇ ਜਾਂ ਪਹਿਲਾਂ ਤੋਂ ਚੱਲ ਰਹੀਆਂ ਸੀ?
ਇਹ ਹੁਣ ਆਈਆਂ ਤੁਹਾਡੇ ਚੈਨਲ ਨੂੰ ਵੇਖ ਕੇ, ਇੱਥੋਂ ਸਾਈਡ ਤੋਂ ਹੀ ਇਹ ਕੱਢ ਲੈਂਦੇ ਆ, ਕਿਉਂਕਿ ਠੇਕੇਦਾਰਾਂ ਨੂੰ ਪਤਾ ਅੱਜ ਕੱਲ ਕੰਮ ਬਹੁਤ ਗਰਮ ਆ। ਆਹ ਨੰਬਰ ਲਿਖਿਆ, ਮੈਂ ਤੁਹਾਡੇ ਸਾਹਮਣੇ ਠੇਕੇਦਾਰ ਨੂੰ ਪਹਿਲਾਂ ਤਾਂ ਫੋਨ ਲਾਵਾਂ, ਸੋ ਫਿਰ ਬਾਕੀ ਦਾ ਕੰਮ ਆਪਾਂ ਕਰਦੇ ਆ। ਆਹ ਲਿਖਿਆ ਵੀ ਮੰਡੀ ਦੀ ਸਫਾਈ ਲਈ ਜਾਂ ਕਿਸੇ ਤਰ੍ਹਾਂ ਦੀ ਪ੍ਰੋਬਲਮ ਲਈ।
ਇਹ ਸੋਨੂ ਜੰਡਿਆਲਾ ਜੀ ਫੋਨ ਲਾ ਰਹੇ ਨੇ,
ਆਹ ਲਓ ਸੋਚ ਆਫ ਜੇ, ਫਿਰ ਦੁਬਾਰਾ ਤੋਂ ਲਾਵਾਂ। ਆਹ ਨੰਬਰ ਚੈੱਕ ਕਰਾ ਦਿਓ,
ਨੰਬਰ ਦਾ ਡਿਸਪਲੇ ਦਿਖਾ ਦਿਓ।
ਆਹ ਨੰਬਰ ਵੇਖ ਲਿਓ ਜੀ, ਇਹੀ ਲਿਖਿਆ ਵਾ ਅਠਾਨਵੇਂ ਅੱਠ ਸੌ ਪਚਾਸੀ ਪੰਦਰਾਂ ਤਿੰਨ ਸੌ ਉਨਾਹਠ, ਇਹੀ ਨੰਬਰ ਆ ਸਫਾਈ ਦਾ, ਜਿਹਨੂੰ ਮਰਜ਼ੀ ਫੋਨ ਲਾ ਲਓ। ਇਹੋ ਹਾਲਾਤ ਨੇ ਇੱਥੇ।
ਤੇ ਜਾਨਵਰ ਵੀ ਬਹੁਤ ਨਜ਼ਰ ਆ ਰਹੇ ਇੱਥੇ ਤਾਂ।
ਇਹ ਜਾਨਵਰਾਂ ਦੀ ਮੰਡੀ ਆ, ਬੰਦੇ ਘੱਟ ਆ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ। ਟੀਨਾਂ ਟੁੱਟੀਆਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਸਿਰਫ ਡਰਾਮਾ, ਓਨਲੀ ਡਰਾਮਾ। ਇੱਥੇ ਪਰਚੀਆਂ ਕੱਟੀਆਂ ਜਾਂਦੀਆਂ, ਕੋਈ ਕਿਸੇ ਨੂੰ
ਤਾਂ ਗੱਲਬਾਤ ਕਰਦੇ ਆ ਇੱਥੇ ਮੰਡੀ ਵਾਲਿਆਂ ਨਾਲ ਵੀ, ਜਿਹੜੇ ਸਬਜ਼ੀ ਵੇਚ ਰਹੇ ਨੇ ਉਹਨਾਂ ਨਾਲ ਵੀ, ਤਾਂ ਕੀ ਹਾਲਾਤ ਬਣੇ ਹੁੰਦੇ ਨੇ, ਕਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਇਹ ਰਹਿੰਦੇ ਨੇ। ਜੋ ਇਹ ਸਬਜ਼ੀ ਮੰਡੀ ਦੇ ਵਿੱਚੋਂ ਸਪਲਾਈ ਹੁੰਦੀ ਆ ਪੂਰੇ ਜ਼ਿਲ੍ਹੇ ਨੂੰ ਸਬਜ਼ੀ ਦੀ। ਭਾਈ, ਕੀ ਨਾਮ ਤੁਹਾਡਾ?
ਅਮਿਤ।
ਅਮੀ ਜੀ, ਸਫਾਈ ਮੈਂ ਦੇਖ ਰਿਹਾ ਇੰਨੀ ਹੈ ਨਹੀਂ ਇੱਥੇ, ਰੋਜ਼ਾਨਾ ਹੀ ਹਾਲਾਤ ਰਹਿੰਦੇ?
ਸਰ, ਚਾਹੇ ਬਾਰਿਸ਼ ਹੋਏ ਚਾਹੇ ਨਾ ਹੋਏ, ਇੱਥੇ ਮੰਡੀ ਵਿੱਚ ਇਹੀ ਹਾਲਾਤ ਰਹਿੰਦੇ ਨੇ।
ਹੂੰ
ਇੱਥੇ ਚਲੋ ਹੁਣ ਤੇ ਚਲੋ ਆਪਾਂ ਇੱਥੋਂ ਆਪਣੇ ਲਾਗਿਓਂ ਸਫਾਈ ਕਰਵਾ ਲਈ ਹੈ, ਆਪਣੇ ਲਾਗੇ ਆਪਾਂ ਸਗੋਂ ਸਫਾਈ ਕਰਵਾ ਲਈ ਹੈ। ਤੁਸੀਂ ਕ- ਅਗਰ ਕੱਲ੍ਹ ਆ ਕੇ ਦੇਖਦੇ ਨਾ ਤੇ ਇੱਥੇ ਘੱਟ ਤੋਂ ਘੱਟ ਨਹੀਂ ਤੇ ਇੰਨਾ ਇੰਨਾ ਛੱਪੜ ਲੱਗਾ ਦਾ ਸੀ, ਜਿਹਦੇ ਵਿੱਚ ਤੁਸੀਂ ਮ, ਯਕੀਨ ਨਹੀਂ ਕਰੋਗੇ, ਪਤਾ ਨਹੀਂ ਕਿੰਨਾ ਕੁ ਮੱਛਰ ਇੱਥੇ ਪਨਪ ਰਿਹਾ ਸੀ ਕਿ ਆਪਾਂ।
ਹੂੰ ਪਰ ਸਫਾਈ ਵਾਲੇ ਆਂਦੇ ਕਿ ਅਸੀਂ ਰੋਜ਼ਾਨਾ ਆਉਣੇ ਆ।
ਸਰ, ਰੋਜ਼ਾਨਾ ਕਰਦੇ ਨੇ, ਸਿਰਫ ਆਪਣਾ ਕੀ ਕਹਿੰਦੇ ਨੇ ਫੋਰਮੈਲਿਟੀ ਕਰਕੇ ਚਲੇ ਜਾਂਦੇ ਨੇ।
ਕਿ ਜੇ- ਜੇ ਕਹੀਏ ਕਿ ਆਪਣਾ ਕੀ ਅੰਦਰ ਪ੍ਰੋਪਰ ਸਫਾਈ ਹੁੰਦੀ ਹੈ, ਇਸ ਤਰ੍ਹਾਂ ਜਿਸ ਤਰ੍ਹਾਂ ਝਾੜੂ ਵੱਜਦਾ ਪਿਆ, ਇਸ ਤਰ੍ਹਾਂ ਹੁੰਦਾ ਵਾ, ਬਸ ਕਰਕੇ ਚਲੇ ਜਾਂਦੇ ਨੇ। ਕੋਈ ਆਪਣਾ ਕੀ ਕਹਿੰਦੇ ਨੇ, ਉਹ ਢ- ਢੇਰ ਕੂੜੇ ਦੇ ਲੱਗੇ ਆ, ਉੱਥੇ ਉਸ ਤਰ੍ਹਾਂ ਹੀ ਲੱਗੇ ਰਹਿੰਦੇ ਨੇ, ਕੋਈ ਚੁੱਕਣਾ ਨਹੀਂ, ਕੋਈ ਕੁਛ ਨਹੀਂ।
ਇਹ ਸਬਜ਼ੀ ਮੰਡੀ ਤੇ ਨਹੀਂ ਜਾਪਦੀ ਮੈਨੂੰ, ਜਾਨਵਰ ਬਹੁਤ ਜ਼ਿਆਦਾ ਨਜ਼ਰ ਆ ਰਹੇ ਇੱਥੇ।
ਸਰ, ਜਾਨਵਰ ਦਾ ਤਾਂ ਇੰਨਾ ਕੁ ਬੁਰਾ ਹਾਲ ਹੈਗਾ ਨਾ ਇੱਥੇ ਇੱਥੇ ਤੁਸੀਂ ਮੰਨੋਗੇ ਨਹੀਂ, ਅ- ਜਾਨਵਰਾਂ ਨੂੰ ਆਪਾਂ ਸਗੋਂ ਆਪ ਕੱਢੀਦਾ ਵਾ। ਇਹ ਕੱਢਣ ਦੇ ਬਾਵਜੂਦ ਫਿਰ ਆ ਕੇ ਜਾਨਵਰ ਆਉਂਦੇ ਨੇ, ਕੋਈ ਕੋਈ ਕਿਸੇ ਦੇ ਆਲੂ ਖਾ ਰਿਹਾ, ਕਿਸੇ ਦਾ ਪਿਆਜ਼ ਖਾ ਰਿਹਾ ਵਾ। ਇੱਥੇ ਬਹੁਤ ਬੁਰਾ ਹਾਲ ਹੈਗਾ।
ਕਿੰਨੀਆਂ ਕੁ ਪਰੇਸ਼ਾਨੀਆਂ ਆ ਰਹੀਆਂ ਨੇ?
ਸਰ, ਪਰੇਸ਼ਾਨੀਆਂ ਤੇ ਬਹੁਤ ਹੈ। ਆਪਾਂ ਤੇ ਸਗੋਂ ਆਪਣੇ ਜਿਹੜੇ ਅ- ਅਹੁਦੇਦਾਰ ਹੈਗੇ ਆ, ਪ੍ਰਧਾਨ ਜੀ ਹੈਗੇ ਨੇ, ਉਹ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਪਏ ਨੇ ਕਿ ਮੰਡੀ ਦਾ ਹਾਲਾਤ ਸੁਧਰਨ, ਪਰ ਉਹ ਗੱਲਬਾਤ ਨਹੀਂ ਹੁੰਦੀ ਪਈ।
ਵਪਾਰੀ ਦੂਰੋਂ ਦੂਰੋਂ ਆਉਂਦੇ ਨੇ ਤਾਂ ਕੀ ਸੋਚਦੇ ਹੋਣਗੇ ਕਿ ਅੰਮ੍ਰਿਤਸਰ ਦੀ ਜਿਹੜੀ ਕਿ ਪਵਿੱਤਰ ਧਰਤੀ ਤੇ ਬਣੀ ਹੋਈ ਸਬ- ਸਬਜ਼ੀ ਮੰਡੀ ਹੈ, ਕੀ ਹਾਲਾਤ ਬਣੇ ਨੇ?
ਸਰ, ਹੁਣ ਇਹਦੇ ਬਾਰੇ ਤੇ ਹੁਣ ਆਪਣਾ ਕੀ ਕਹਿੰਦੇ ਨੇ, ਵਪਾਰੀ ਹੁਣ ਕੀ ਕਹਿਣਾ, ਉਹ ਵੇਖ ਕੇ ਤੇ ਉਹ ਮਜਬੂਰੀ ਆ, ਕੀ ਕਰ ਸਕਦੇ ਆ।
ਤਾਂ ਜ਼ਰੂਰ ਜੀ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਜਿਹੜੇ ਇੱਥੋਂ ਦੇ ਸਬਜ਼ੀ ਵੇਚਣ ਵਾਲੇ ਨੇ, ਉਹ ਵੀ ਬੁਰੇ ਹਾਲਾਤਾਂ ਦੇ ਵਿੱਚ ਨੇ। ਉਹਨਾਂ ਦਾ ਵੀ ਇਹੀ ਕਹਿਣਾ ਕਿ ਜਦੋਂ ਮੀਂਹ ਦਾ ਪਾਣੀ ਭਰ ਜਾਂਦਾ ਤਾਂ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਹੋ ਜਾਂਦੇ ਨੇ। ਤਾਂ ਇਹ ਹਾਲਾਤ ਨੇ ਕਿ ਹੁਣ ਸਫਾਈ ਜ਼ਰੂਰ ਹੋ ਰਹੀ ਹੈ, ਕੈਮਰਾ ਚੱਲਦਾ ਦੇਖਣ ਤੋਂ ਬਾਅਦ ਸਫਾਈ ਹੋਣੀ ਸ਼ੁਰੂ ਹੋਈ ਹੈ, ਪਰ ਜਿਹੜੇ ਇੱਥੋਂ ਦੇ ਰਹਿਣ ਵਾਲੇ ਉਹੀ ਦੱਸ ਰਹੇ ਨੇ ਕਿ ਸਫਾਈ ਹੁੰਦੀ ਨਹੀਂ ਇੰਨੀ। ਸਫਾਈ ਹੁੰਦੀ ਰੋਜ਼ਾਨਾ ਇੱਥੇ?
मैं बाबूजी आया हूँ सब्जी लेने।
ਅੱਛਾ, ਤੇ ਸਫਾਈ ਦਾ ਕੀ ਹਾਲਾਤ ਨੇ? ਦੇਖਿਆ ਹੀ ਆ ਸਫਾਈ ਕਿਸ ਤਰ੍ਹਾਂ ਦੀ ਹੈ?
सफाई कहाँ है? सफाई।
ਨਹੀਂ ਹੈ। ਤਾਂ ਭਾਜੀ, ਕਿਵੇਂ ਦੇਖਦੇ ਹੋ ਜੀ ਸਫਾਈ? ਆਂਦੇ ਸਬਜ਼ੀ ਮੰਡੀ ਹੈ, ਅੰਮ੍ਰਿਤਸਰ ਦੀ ਸਭ ਤੋਂ ਵੱਡੀ ਮੰਡੀ ਆ ਸਬਜ਼ੀ ਮੰਡੀ ਜਿਹੜੀ ਹੈ।
ਹਾਂਜੀ, ਤੁਸੀਂ ਵੇਖ ਹੀ ਲਿਆ, ਪੁੱਛ ਹੀ ਲਿਆ ਉਹਨਾਂ ਨੂੰ, ਕੀ ਉਹਨਾਂ ਦੱਸਿਆ ਕਿ ਇੱਥੇ ਗੋਡੇ ਗੋਡੇ ਆਂਦੇ ਪਾਣੀ ਸੀ ਤੇ ਮੱਛਰ ਇੰਨਾ ਸੀ। ਅੱਛਾ, ਉਹੀ ਮੱਛਰ, ਮੱਖੀਆਂ, ਗੰਦ, ਪੋਲਿਊਸ਼ਨ ਉੱਡ ਕੇ ਸਬਜ਼ੀਆਂ ਤੇ ਪੈਂਦਾ ਤੇ ਇਹ ਸਬਜ਼ੀਆਂ ਇੱਥੋਂ ਸਾਰੇ ਸ਼ਹਿਰ 'ਚ ਸਪਲਾਈ ਹੁੰਦੀਆਂ। ਸ਼ਹਿਰ 'ਚ ਕੀ, ਪਿੰਡਾਂ 'ਚ ਵੀ, ਜਿਹੜੀਆਂ ਪਿੰਡਾਂ 'ਚ ਸਬਜ਼ੀਆਂ ਜਾਂਦੀਆਂ ਨਾ, ਇੱਥੋਂ ਲੋਕੀ ਖਰੀਦ ਕੇ ਸਬਜ਼ੀਆਂ ਵਾਲੇ ਖੜਦੇ ਆ। ਰਣਜੀਤ ਐਵਨਿਊ ਦੇ ਪੌਸ਼ ਏਰੀਏ ਦੇ ਵਿੱਚ, ਰਾਣੀ ਬਾਗ ਦੇ ਪੌਸ਼ ਏਰੀਏ ਦੇ ਵਿੱਚ ਜਿਹੜੀਆਂ ਸਬਜ਼ੀਆਂ ਵਿਕਦੀਆਂ, ਉੱਥੇ ਉਹ ਕਿੰਨਾਂ ਨੂੰ ਉਹਨਾਂ ਨੂੰ ਸਜਾ ਕੇ ਰੱਖਿਆ ਜਾਂਦਾ, ਇੱਥੋਂ ਹੀ ਜਾਂਦੀਆਂ ਸਾਰੀਆਂ। ਤੇ ਤੁਸੀਂ ਹਾਲਾਤ ਵੇਖਣ ਹੀ ਡਏ ਜੇ। ਆ ਹੁਣ ਸਫਾਈ ਕਿਉਂ ਹੋਈ ਆ? ਇੱਕ ਤੇ ਕੱਲ ਦਾ ਮੈਂਬਰ ਪਾਰਲੀਮੈਂਟ ਨੇ ਜਦੋਂ ਦਾ ਰੌਲਾ ਪਾਇਆ ਹਨਾ, ਉਦੋਂ ਦੀ ਇੱਕ ਉਹ ਸਾਹਮਣੇ ਮੈਡਮ ਐਮਐਲਏ ਆ ਗਏ ਨੇ ਤੇ ਉਹਨਾਂ ਨੂੰ ਵੇਖ ਕੇ ਇਹਨਾਂ ਨੇ ਤਵਾ ਤਵ ਟਰੈਕਟਰ ਸ਼ੁਰੂ ਕਰਤੇ ਵੀ ਜਿਸ ਤਰ੍ਹਾਂ ਜੋ ਪ੍ਰਸ਼ਾਸਨ ਕਰਦਾ ਹੁੰਦਾ ਹਨਾ, ਜਾਂ ਮੰਡੀ ਵਾਲੇ ਨੰਬਰ ਵੇਖ ਲਿਆ, ਠੇਕੇਦਾਰ ਦਾ ਨੰਬਰ ਬੰਦ ਆਉਣ ਡਿਆ। ਸੋ ਇੱਥੇ ਜ਼ਿੰਮੇ ਜ਼ਿੰਮੇਵਾਰੀ ਕਿਹਦੀ? ਜ਼ਿੰਮੇਵਾਰੀ ਤੋਂ ਨਾ ਨਾ ਭੱਜੀਏ ਆਪਾਂ। ਜਿਹਦੀ ਜ਼ਿੰਮੇਵਾਰੀ ਆ, ਇਹ ਲੋਕਲ ਐਮਐਲਏ ਦੀ ਜ਼ਿੰਮੇਵਾਰੀ ਆ, ਉਹਨਾਂ ਨੂੰ ਇਹ ਜ਼ਿੰਮੇਵਾਰੀ ਤੋਂ ਭੱਜਣਾ ਨਹੀਂ ਚਾਹੀਦਾ। ਇਸ ਜੋ ਮੰਡੀ ਦਾ ਹਾਲਾਤ ਆ ਅੱਜ ਦਾ ਦਿਨ, ਉਹ ਮੈਡਮ ਜੀਵਨਜੋਤ ਕੌਰ ਜ਼ਿੰਮੇਵਾਰ।
ਇਹ ਬਿਮਾਰੀਆਂ ਨੂੰ ਸੱਦਾ ਨਹੀਂ ਦੇ ਰਹੀ ਮੰਡੀ?
ਭਾਜੀ, ਬਿਮਾਰੀਆਂ ਨੂੰ ਵੇਖੋ, ਮੇਰੀ ਗੱਲ ਸੁਣੋ, ਉੱਥੇ ਹੀ ਪਸ਼ੂ ਤੁਰੇ ਫਿਰਨ ਡਏ ਆ, ਵੇਖੋ ਉੱਥੇ ਹੀ ਪਸ਼ੂ ਤੁਰੇ।
ਆਹ ਹਾਲਾਤ ਆ ਜੀ।
ਹਾਂ, ਡਰ ਡਰ ਵੀ ਆਉਂਦਾ ਵਾ।
ਤਾਂ ਡਰ ਆਉਂਦਾ ਇਹਨਾਂ ਤੋਂ ਵੀ ਹੈਂ।
ਵੇਖੋ, ਜਿਵੇਂ ਟੈਕਸ ਕੱਟਦੇ ਆ, ਸਭ ਤੋਂ ਸਭ ਤੋਂ ਵੱਧ ਜੇ ਇਹਦੇ ਤੇ ਰਾਜਨੀਤੀ ਹੁੰਦੀ ਆ ਤੇ ਸਭ ਸਭ ਤੋਂ ਵੱਧ ਜੇ ਰਾਜਨੀਤੀ ਹੁੰਦੀ ਆ ਨਾ ਤੇ ਗਾਊ ਤੇ ਹੁੰਦੀ ਆ। ਦੱਸਣ ਦੀ ਲੋੜ ਹੈਗੀ ਆ। ਆਹ ਵੇਖੋ, ਆਹ ਬਾਥਰੂਮਾਂ ਦੀ ਗੱਲ ਕਰਨ ਡਏ ਨਾ, ਬਾਥਰੂਮ ਨੂੰ ਜਾਣ ਦਾ ਰਸਤਾ ਹੀ ਨਹੀਂ ਹੈਗਾ। ਉਹ ਬਾਥਰੂਮ ਦਾ ਜਿਹੜਾ ਰਸਤਾ ਨਾ, ਉਹ ਵੀ ਗੰਦ 'ਚ ਹੀ ਭਰਿਆ। ਵੇਖ ਲਓ, ਵੇਖ ਸਕਦੇ ਹੋ ਤੁਸੀਂ, ਹਾਂ ਠੀਕ ਹੈ ਨਾ। ਆ ਆਓ ਮਾੜਾ ਜਿਹਾ, ਆਹ ਵੇਖੋ, ਆਹ ਵੇਖ ਲਓ, ਆ ਆਹ ਰਸਤਾ ਜੇ ਬਾਥਰੂਮ ਦਾ, ਆਹ ਵੇਖ ਲਓ। ਜੇ ਇਹ ਹੈਗੀ ਆ, ਮਤਲਬ ਕਿ ਮੈਨੂੰ ਪਤਾ ਕੀ ਲੱਗਣ ਡਿਆ, ਉਹ ਨਾ ਟੀਵੀ ਦੇ ਉੱਤੇ ਬੜੀ ਵਾਰੀ ਵੇਖਿਆ ਕਿ ਨਾਈਜੀਰੀਆ ਦੇ ਵਿੱਚ ਨਾ ਇਸ ਤਰ੍ਹਾਂ ਦੀਆਂ ਬਿਲਡਿੰਗਸ ਹੁੰਦੀਆਂ ਵਾ, ਇਸ ਤਰ੍ਹਾਂ ਹੀ ਉਹ ਛੱਪੜ ਲੱਗੇ ਹੁੰਦੇ ਆ ਤੇ ਉਹਦੇ ਵਿੱਚ ਨਾ ਉਹ ਲੋਕੀ ਸਬਜ਼ੀਆਂ ਧੋ ਧੋ ਕੇ ਤੇ ਉਹ ਵਿੱਚੇ ਨਹਾਈ ਜਾਂਦੇ, ਵਿੱਚ ਗੰਦਾ ਪਾਣੀ ਹੁੰਦਾ। ਮੈਨੂੰ ਨਾ ਅੱਜ ਉਹ ਇੱਕਦਮ ਹੀ ਉਹ ਨਜ਼ਾਰਾ ਲੱਗਿਆ।
ਪਰ ਇੱਥੋਂ ਪੂਰੇ ਮਾਝੇ ਨੂੰ ਸਬਜ਼ੀ ਸਪਲਾਈ ਹੁੰਦੀ ਹੈ, ਜਾਪਦਾ ਨਹੀਂ ਕਿ ਬਿਮਾਰੀਆਂ ਨੂੰ ਵੀ ਸੱਦਾ ਦਿੰਦਾ ਹੋਇਆ ਨਜ਼ਰ ਆ ਰਹੀ ਹੈ ਸਬਜ਼ੀ ਮੰਡੀ?
ਮੈਂ ਤੇ ਅੱਗੇ ਵੀ ਕਿਹਾ ਕਿ ਵਾਕਿਆ ਹੀ ਹੈਰਾਨੀ ਵਾਲੀ ਗੱਲ ਆ, ਕਿਉਂਕਿ ਇੱਕਦਮ ਆਹ ਚੀਜ਼ਾਂ ਵੇਖੋ, ਇਹੀ ਸਬਜ਼ੀ ਰੋਜ਼ ਅਸੀਂ ਖਾਂਦੇ, ਮੈਂ ਖੁਦ ਖਾਂਦਾ, ਮੇਰੇ ਘਰ ਵੀ ਇਹ ਸਬਜ਼ੀ ਕਿਸੇ ਨਾ ਕਿਸੇ ਦੁਕਾਨ ਤੋਂ, ਰੇਹੜੀ ਤੋਂ ਜਾਂਦੀ ਆ ਨਾ। ਕਿ ਜੇ ਇਹੋ ਜਿਹੀ ਜਗ੍ਹਾ ਤੋਂ ਸਬਜ਼ੀ ਜਾਣੀ, ਅਸੀਂ ਕੀ ਕਰਦੇ? ਅਸੀਂ ਘਰ ਬੜੀ ਸਫਾਈ ਵੱਲੋਂ ਆਪਣੇ ਵੱਲੋਂ ਚੰਗੀ ਰੇਹੜੀ ਤੋਂ ਵੇਖ ਕੇ ਸਬਜ਼ੀ ਲੈਂਦੇ, ਤੇ ਜਦੋਂ ਸਬਜ਼ੀ ਆਉਣ ਹੀ ਗੰਦ ਚੋਂ ਡਈ ਆ, ਉੱਥੇ ਕੀ ਕਰਾਂਗੇ ਅਸੀਂ? ਉੱਥੇ ਕਿਹੜੀ ਸਫਾਈ ਦਾ? ਆ ਆ ਬਿਮਾਰੀਆਂ ਦਾ ਸੱਦਾ ਵਾ ਬਿਲਕੁਲ।
ਠੀਕ ਹੈ, ਤਾਂ ਜ਼ਰੂਰ ਜੀ, ਜਿਹੜੇ ਇੱਥੋਂ ਦੇ ਰਹਿਣ ਵਾਲੇ ਨੇ ਉਹ ਬਹੁਤ ਹੀ ਬਿਮਾਰੀਆਂ ਦੇ ਵਿੱਚ ਰਹਿ ਰਹੇ ਨੇ, ਬਿਮਾਰੀਆਂ ਨੂੰ ਸੱਦਾ ਦਿੰਦੀ ਹੋਈ ਵੀ ਨਜ਼ਰ ਆ ਰਹੀ ਹੈ ਸਬਜ਼ੀ ਮੰਡੀ ਤੇ ਜਾਨਵਰਾਂ ਦੀ ਵੀ ਭਰਮਾਰ ਇੱਥੇ। ਤਾਂ ਹੁਣ ਜਿਹੜੇ ਨੇ ਐਮਐਲਏ ਮੈਡਮ ਜੀਵਨ ਜੋਤ ਜੀ ਵੀ ਇੱਥੇ ਪਹੁੰਚਣ ਵਾਲੇ ਨੇ ਥੋੜੀ ਦੇਰ ਤਾਈਂ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਫਿਲਹਾਲ ਜਿਹੜੇ ਇੱਥੋਂ ਦੇ ਪ੍ਰਧਾਨ ਨੇ ਚਰਨਜੀਤ ਸਿੰਘ ਬੱਤਰਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੇ ਮੰਡੀ ਦੇ ਵਿੱਚ ਸੁਧਾਰ ਹੋ ਰਿਹਾ ਜਾਂ ਨਹੀਂ ਹੋ ਰਿਹਾ। ਸਬਜ਼ੀ ਮੰਡੀ ਜਿਹੜੀ ਕਿ ਪੂਰੇ ਮਾਝੇ ਨੂੰ ਹੀ ਇੱਥੋਂ ਸਬਜ਼ੀ ਸਪਲਾਈ ਹੁੰਦੀ ਹੈ, ਕਿਉਂ ਨਹੀਂ ਹਾਲਾਤ ਬਦਲ ਰਹੇ, ਕਿਉਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਹੈ ਮੰਡੀ? ਤਾਂ ਜਿਹੜੇ ਹਾਲਾਤ ਤੁਹਾਡੇ ਸਾਹਮਣੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ, ਇੱਥੇ ਜਾਨਵਰਾਂ ਦੀ ਭਰਮਾਰ ਹੈ ਤੇ ਨਾ ਹੀ ਸਾਫ਼ ਸਫਾਈ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਬਾਰਿਸ਼ ਹੁੰਦੀ ਹੈ ਜਾਂ ਬਾਰਿਸ਼ ਹੋ ਜਾਂਦੀ ਹੈ ਤਾਂ ਪਾਣੀ ਦੇ ਪਾਣੀ ਭਰ ਜਾਂਦਾ ਹੈ। ਤਾਂ ਜਿਹੜੇ ਇੱਥੋਂ ਦੇ ਪ੍ਰਧਾਨ ਨੇ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਜਿਹੜੇ ਐਮਐਲਏ ਮੈਡਮ ਜੀਵਨ ਜੋਤ ਜੀ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ, ਉਹਨਾਂ ਤੋਂ ਵੀ ਵਿਸਥਾਰ ਨਾਲ ਜਾਣਕਾਰੀ ਸਾਂਝੀ ਕਰਦੇ ਆ ਕਿ ਹਾਲਾਤ ਕਿਉਂ ਸੁਧਰ ਨਹੀਂ ਰਹੇ ਸਬਜ਼ੀ ਮੰਡੀ ਵੱਲੇ ਦੇ। ਤਾਂ ਹਾਲਾਤ ਤੁਸੀਂ ਮੰਡੀ ਦੇ ਦੇਖ ਰਹੇ ਹੋ ਕਿ ਵੱਧ ਤੋਂ ਬੱਤਰ ਹਾਲਾਤ ਬਣੇ ਹੋਏ ਨੇ। ਹੁਣ ਇੱਥੇ ਜਿਹੜੇ ਨੇ ਆਪ ਦੇ ਵਿਧਾਇਕ ਜਿਹੜੇ ਨੇ ਐਮਐਲਏ ਮੈਡਮ ਜੀਵਨ ਜੋਤ ਜੀ ਵੀ ਪਹੁੰਚੇ ਹੋਏ ਨੇ ਤੇ ਮੰਡੀ ਦਾ ਜਾਇਜ਼ਾ ਲੈਣ ਲਈ ਪਹੁੰਚੇ ਹੋਏ ਨੇ। ਬਹੁਤ ਸਾਰੀਆਂ ਇੱਥੇ ਜਿਹੜੀਆਂ ਨੇ ਪਰੇਸ਼ਾਨੀਆਂ ਆ ਰਹੀਆਂ ਸੀ ਵਪਾਰੀਆਂ ਨੂੰ, ਤਾਂ ਇੱਥੇ ਮੈਡਮ ਜੀਵਨ ਜੋਤ ਜੀ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਤੇ ਜਾਣਦੇ ਹਾਂ ਕਿ ਕਿਉਂ ਸਾਫ਼ ਸਫਾਈ ਦਾ ਜਿਹੜਾ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਸਾਫ਼ ਸਫਾਈ ਦੇ ਵਿੱਚ ਕੀ ਅੜਚਨ ਆ ਰਹੀ ਹੈ, ਤਮਾਮ ਮੁੱਦਿਆਂ ਤੇ ਗੱਲਬਾਤ ਵੀ ਕਰਾਂਗੇ। ਪਰ ਫਿਲਹਾਲ ਮੈਡਮ ਜਿਹੜੇ ਨੇ ਗੱਲਬਾਤ ਕਰ ਰਹੇ ਨੇ ਅਤੇ ਸਮੱਸਿਆਵਾਂ ਜਿਹੜੀਆਂ ਆ ਰਹੀਆਂ ਨੇ ਇੱਥੋਂ ਦੇ ਜਿਹੜੇ ਰਹਿਣ ਵਾਲੇ ਵਪਾਰੀ ਨੇ ਉਹਨਾਂ ਨੂੰ ਉਹਨਾਂ ਦੀਆਂ ਸਮੱਸਿਆਵਾਂ ਸੁਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਐਮਐਲਏ ਮੈਡਮ ਜਿਹੜੇ ਨੇ ਜਿਵੇਂ ਕਿ ਬਰਸਾਤ ਦਾ ਮੌਸਮ ਹੈ ਤਾਂ ਇੱਥੇ ਜਾਇਜ਼ਾ ਲੈਣ ਲਈ ਪਹੁੰਚੇ ਹੋਏ ਨੇ, ਤਾਂ ਜੋ ਸਮੱਸਿਆਵਾਂ ਵਪਾਰੀਆਂ ਨੂੰ ਆ ਰਹੀਆਂ ਨੇ ਉਹਨਾਂ ਉੱਪਰ ਧਿਆਨ ਦਿੱਤਾ ਜਾ ਰਿਹਾ ਤੇ ਉਹਨਾਂ ਦੇ ਨਾਲ ਅਫਸਰ ਸਾਹਿਬਾਨ ਵੀ ਮੌਜੂਦ ਨੇ। ਤਾਂ ਜ਼ਰੂਰ ਜਿਹੜੇ ਇੱਥੇ ਦੇ ਵਿਧਾਇਕ ਐਮਐਲਏ ਮੈਡਮ ਜੀਵਨ ਜੋਤ ਜੀ ਨੇ, ਮੈਡਮ ਜੀਵਨ ਜੋਤ ਜੀ ਇੱਥੇ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਜਾਇਜ਼ਾ ਲਿਆ ਜਾ ਰਿਹਾ ਮੰਡੀ ਦਾ, ਤਾਂ ਮੰਡੀ ਦੇ ਵਿੱਚ ਜਾਇਜ਼ਾ ਲੈਣ ਲਈ ਪਹੁੰਚੇ ਹੋਏ ਨੇ। ਜੋ ਪਰੇਸ਼ਾਨੀਆਂ ਆ ਰਹੀਆਂ ਨੇ, ਜੋ ਹਾਲਾਤ ਬਣੇ ਹੋਏ ਨੇ, ਸਾਫ਼ ਸਫਾਈ ਨਹੀਂ ਇੱਥੇ, ਉਹ ਸਾਰੀਆਂ ਦਾ ਜਾਇਜ਼ਾ ਲਿਆ ਜਾ ਰਿਹਾ। ਤਾਂ ਇਹ ਅੰਮ੍ਰਿਤਸਰ ਦੀਆਂ ਤਸਵੀਰਾਂ ਨੇ, ਅੰਮ੍ਰਿਤਸਰ ਵੱਲਾ ਮੰਡੀ ਦੀਆਂ। ਚਲੋ ਗੱਲਬਾਤ ਵੀ ਕਰਦੇ ਆ ਤਾਂ ਕੀ ਪਰੇਸ਼ਾਨੀਆਂ ਆ ਰਹੀਆਂ ਨੇ। ਦੇਖੋ ਬਾਈ,
ਦੱਸਿਆ ਅੱਗੇ ਵੀ ਜਿਵੇਂ ਕਿ ਮੰਡੀ ਦੇ ਵਿੱਚ ਐਮੂਨੀਸ਼ਨ ਡੰਪ ਹੋਣ ਕਰਕੇ ਵੋਡਾ ਐਕਟ ਲਾਗੂ ਹੈ। ਵੋਡਾ ਐਕਟ ਦੇ ਕਰਕੇ ਨਾ ਤਾਂ ਅਸੀਂ ਕੋਈ ਰਿਪੇਅਰ ਕਰਾ ਪਾ ਰਹੇ ਹਾਂ ਕਿਸੇ ਵੀ ਚੀਜ਼ ਦੀ, ਨਾ ਅਸੀਂ ਜਿਵੇਂ ਮੇਨਟੇਨੈਂਸ ਕੀ ਹੈ, ਤੁਸੀਂ ਦੇਖ ਸਕਦੇ ਹੋ ਸ਼ੈੱਡ ਹੈ, ਸ਼ੈੱਡ ਟੁੱਟੇ ਹੋਏ ਹੈ। ਹੁਣ ਅਸੀਂ ਚਾਹੁੰਦੇ ਹਾਂ ਸ਼ੈੱਡ ਰਿਪੇਅਰ ਕਰਾ ਦਈਏ, ਅਸੀਂ ਸ਼ੈੱਡ ਵੀ ਰਿਪੇਅਰ ਕਰਨ ਦੀ ਸਾਨੂੰ ਐਨ ਓ ਸੀ ਚਾਹੀਦੀ ਹੈ। ਸੋ ਕਿਉਂਕਿ ਇਸ ਦੇ ਉੱਤੇ ਸ਼ਰਤਾਂ ਬਹੁਤ ਸਾਰੀਆਂ ਲੱਗੀਆਂ ਹੋਈਆਂ ਨੇ, ਜਿਹਦੇ ਕਰਕੇ ਸਾਡੇ ਅਸੀਂ ਵੀ ਕੁਝ ਰਿਸਟ੍ਰਿਕਟਡ ਮਹਿਸੂਸ ਮਹਿਸੂਸ ਕਰਦੇ ਹਾਂ ਆਪਣੇ ਆਪ ਨੂੰ, ਪਰ ਦੁੱਖ ਵੀ ਹੁੰਦਾ ਹੈ ਕਿਉਂਕਿ ਇਹ ਨਹੀਂ ਹੈ ਕਿ ਸਾਡੇ ਧਿਆਨ 'ਚ ਨਹੀਂ ਹੈ। ਮੰਡੀ ਹਮੇਸ਼ਾ ਤੋਂ ਮੇਰੇ ਬਹੁਤ ਧਿਆਨ 'ਚ ਰਹੀ ਹੈ ਔਰ ਮੈਂ ਅੱਜ ਬਾਰ-ਬਾਰ ਸਭ ਨੂੰ ਕਹਿ ਰਹੀ ਹਾਂ ਕਿ ਹੁਣ ਬਹੁਤ ਵਾਰ ਅਸੀਂ ਐਨ ਓ ਸੀ ਦੀ ਮੰਗ ਕੀਤੀ ਹੈ, ਬਹੁਤ ਸਾਰੀਆਂ ਅਸੀਂ ਚਿੱਠੀਆਂ ਲਿਖੀਆਂ ਨੇ, ਬਹੁਤ ਸਾਰੇ ਅਸੀਂ ਜੀਓਸੀਜ਼ ਨੂੰ ਮਿਲ ਲਿਆ। ਹੁਣ ਮੈਨੂੰ ਲੱਗਦਾ ਕਿ ਅਸੀਂ ਇੱਕ ਆਲਟਰਨੇਟ ਵੀ ਥੋੜਾ ਜਿੰਨਾ ਇਹਨੂੰ ਧਿਆਨ 'ਚ ਰੱਖਾਂਗੇ ਕਿ
ਮੈਡਮ ਸਾਫ ਸਫਾਈ ਵੀ ਨਹੀਂ ਹੈ ਇੱਥੇ ਜੀ। ਮੈਡਮ ਸਾਫ ਸਫਾਈ ਦਾ ਕਿਉਂ?
ਦੇਖੋ, ਮੈਂ ਇੱਕ ਗੱਲ ਨਾ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਸਾਫ਼ ਸਫਾਈ ਲਈ ਸਟਾਫ ਨੂੰ ਖਿੱਚਣਾ, ਉਹ ਤਾਂ ਮੈਂ ਖਿੱਚ ਹੀ ਰਹੀ ਹਾਂ, ਠੀਕ ਹੈ ਨਾ, ਪਰ ਸਾਫ਼ ਸਫਾਈ ਭਾਜੀ ਰੱਖਣਾ ਸਾਡੀ ਵੀ ਜ਼ਿੰਮੇਵਾਰੀ ਹੈ। ਅਸੀਂ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ, ਦੇਖੋ ਮੇਰੀ ਸੁਣੋ ਪਹਿਲੇ, ਬਿਲਕੁਲ ਸੁਣੋ ਮੇਰੀ,
ਸਾਰੇ ਦੀ ਜ਼ਿੰਮੇਵਾਰੀ ਮੈਮ। ਐਕਚੁਅਲੀ ਪਤਾ ਕੀ ਹੈ, ਕਿਉਂਕਿ ਸਿਹਤ ਨਾਲ ਜੁੜਿਆ ਸਵਾਲ ਹੈ ਸਿੱਧਾ, ਕਿਉਂਕਿ ਸਬਜ਼ੀ ਸਾਰੇ ਖਾਂਦੇ ਆ, ਅਸੀਂ ਵੀ ਖਾਂਦੇ, ਤੁਸੀਂ ਵੀ।
ਸਾਡੀ ਸਾਰਿਆਂ ਦੀ ਜ਼ਿੰਮੇਵਾਰੀ, ਅਸੀਂ ਸਾਰਿਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਮੰਡੀ ਦੇ ਵਿੱਚ ਜਿਹੜੀ ਵੀ ਹੈ ਸਾਫ ਸਫਾਈ।
ਮੈਂ ਫਿਰ ਮੈਂ ਫਿਰ ਇੱਕ ਇੱਕ ਕਰਕੇ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਇਸ ਗੱਲ ਤੇ ਮੈਂ ਵੀ ਸਹਿਮਤ ਹੈਗੀ ਹਾਂ, ਪਰ ਕੀ ਸਾਡਾ ਇਹ ਫਰਜ਼ ਨਹੀਂ ਬਣਦਾ ਕਿ ਅਸੀਂ ਅਸੀਂ ਜਿੱਥੇ ਬੈਠੇ ਹਾਂ ਉਸ ਜਗ੍ਹਾ ਨੂੰ ਅਸੀਂ ਸਾਫ਼ ਰੱਖੀਏ? ਕੀ ਸਾਡਾ ਇਹ ਫਰਜ਼ ਨਹੀਂ ਬਣਦਾ ਕਿ ਜਿਹੜੀ ਸਬਜ਼ੀ ਅਸੀਂ ਉਹ ਗਲ ਗਈ ਹੈ, ਜਿਹੜਾ ਫਰੂਟ ਗਲ ਸੜ ਗਿਆ, ਉਹਨੂੰ ਕਿਸੇ ਥਾਂ ਟਿਕਾਣੇ ਲਾ ਦਈਏ? ਕਿ ਸਾਡਾ ਇਹੀ ਫਰਜ਼ ਹੈ ਕਿ ਅਸੀਂ ਵੇਚਿਆ, ਉਹ ਤੋਂ ਬਾਅਦ ਚੱਕਿਆ, ਉੱਥੇ ਹੀ ਸੁੱਟਿਆ ਤੇ ਫਿਰ ਅਸੀਂ ਚਲੇ ਗਏ? ਦੇਖੋ, ਇਸ ਤਰੀਕੇ ਦੀ ਸਫਾਈ ਤਾਂ ਮੈਂ ਹਰ ਰੋਜ਼ ਕਰਾ ਦਾਂਗੀ, ਪਰ ਇਸ ਤਰੀਕੇ ਸਾਫ਼ ਨਹੀਂ ਹੋਏਗਾ। ਮੈਂ ਅੱਜ ਮੰਡੀ ਵਾਲਿਆਂ ਨੂੰ ਸਭ ਨੂੰ ਇਹ ਕਹਿ ਕੇ ਗਈ ਹਾਂ ਕਿ ਅਗਰ ਤੁਸੀਂ ਦਸ ਦਿਨ ਇੱਥੇ ਅੱਛੀ ਤਰ੍ਹਾਂ ਖੁਦ ਸਫਾਈ ਰੱਖ ਕੇ ਦੇਖੋ, ਤੁਹਾਨੂੰ ਵੀ ਫਰਕ ਲੱਗੇਗਾ। ਇੱਥੇ ਜਿਹੜੀ ਰਿਸਟ੍ਰਿਕਸ਼ਨ ਹੈ ਉਹ ਹੈਗੀ ਹੈ, ਉਹਦੇ ਕਰਕੇ ਸਾਡੇ ਵੀ ਹੱਥ ਬੱਝੇ ਹੋਏ ਹੈ। ਸਟਾਫ ਦੀ ਜੋ ਜ਼ਿੰਮੇਵਾਰੀ ਬਣਦੀ ਹੈ, I will make sure ਕਿ ਸਟਾਫ ਉਹ ਜ਼ਿੰਮੇਵਾਰੀ ਨਾਲ ਕੰਮ ਕਰ ਰਿਹਾ, ਕਿਉਂਕਿ ਸਾਡੇ ਕੋਲ ਫੋਟੋਜ਼ ਆਉਂਦੀਆਂ। ਦੇਖੋ, ਜਿਹੜੀ ਡੀਵਾਟਰਿੰਗ ਹੋ ਰਹੀ ਹੈ ਉਹ ਹੋ ਰਹੀ ਹੈ, ਲਗਾਤਾਰ ਹੋ ਰਹੀ ਹੈ, ਸਾਡੇ ਕੋਲ ਫੋਟੋਜ਼ ਆਉਂਦੀਆਂ ਨੇ। ਸਫਾਈ ਹੁੰਦੀ ਹੈ ਦਿਨ ਦੇ ਵਿੱਚ ਜਦੋਂ ਹੁੰਦੀ ਹੈ, ਸਾਫ਼ ਕਰ ਰਹੇ ਆ, ਸਾਡੇ ਕੋਲ ਫੋਟੋਜ਼ ਆਉਂਦੀਆਂ ਨੇ। ਪਰ ਜਿੱਥੇ ਆ ਕੇ ਸਾਡੇ ਤੇ ਵੀ ਰਿਸਟ੍ਰਿਕਸ਼ਨ ਹੋ ਜਾਂਦੀ ਹੈ, ਉੱਥੇ ਆ ਕੇ ਸਾਡੇ ਹੈਂਡਸ ਅਪ ਹੋ ਜਾਂਦੇ ਨੇ। ਅਸੀਂ ਚਾਹੁੰਦੇ ਹਾਂ ਕਿ ਇਹ ਬੱਚੇ ਜਾਂ ਇੱਥੇ ਵੀ ਜਿਹੜੇ ਲੋਕ ਆਉਂਦੇ ਨੇ, ਜਿਹੜੇ ਜਿੰਨਾ ਵੀ ਇੱਥੇ you know ਚਾਹੇ ਉਹ ਫੜੀਏ ਨੇ, ਚਾਹੇ ਉਹ ਆੜ੍ਹਤੀਏ ਨੇ, ਉਹ ਇੱਕ ਚੰਗੇ ਸਾਫ਼ ਸੁਥਰੇ ਮਾਹੌਲ ਦੇ ਵਿੱਚ ਰਹਿਣ, ਠੀਕ ਹੈ। ਹੈਵਿੰਗ ਸੈਡ that, ਮੈਂ ਬਾਰ-ਬਾਰ ਕਹਿ ਰਹੀ ਹਾਂ ਕਿ ਅਗਰ ਐਨ ਓ ਸੀ ਸਾਨੂੰ ਨਹੀਂ ਮਿਲੇਗੀ ਔਰ ਸਾਨੂੰ ਹੁਣ ਇਸ ਤੋਂ ਬਿਯੋਂਡ ਵੇਟ ਕਰਨ ਦਾ ਸਾਨੂੰ ਕੋਈ ਪੁਆਇੰਟ ਨਹੀਂ ਲੱਗਦਾ, ਫਿਰ ਅਸੀਂ ਕੋਈ ਨਾ ਕੋਈ ਆਲਟਰਨੇਟ ਦੇਖਾਂਗੇ ਇਸ ਚੀਜ਼।
ਕਿਉਂਕਿ ਬਿਮਾਰੀਆਂ ਤੇ ਬੈਠੇ ਹੋਏ ਨੇ ਇੱਥੋਂ ਦੇ ਲੋਕ ਵੀ ਜਿਹੜੇ ਨੇ, ਕਿਉਂਕਿ ਦੁਕਾਨਦਾਰ ਵੀ ਨੇ ਇੱਥੇ ਵੀ, ਜਦੋਂ ਇੱਥੇ ਐਸੇ ਹਾਲਾਤਾਂ 'ਚ ਬਹਿਣਗੇ ਤਾਂ ਬਿਮਾਰ ਤੋਂ ਵੀ ਹੋਣਗੇ।
ਆ ਦੇਖੋ, ਉਹਦੇ ਲਈ ਜੋ ਅਸੀਂ ਕਾਊਂਟਰ ਕਰਨ ਲਈ ਕਰ ਸਕਦੇ ਹਾਂ ਕਿ ਇੱਥੇ ਰੈਗੂਲਰ ਸਪਰੇਜ਼ ਚੱਲ ਫੋਗਿੰਗ ਹੋ ਰਹੀ ਹੈ, ਕਾਰਪੋਰੇਸ਼ਨ ਇਸ ਵੇਲੇ ਇੱਥੇ ਹੈ ਔਰ ਰੈਗੂਲਰ ਫੋਗਿੰਗ ਚੱਲਦੀ ਪਈ ਹੈ, ਪੋਰਟੇਬਲ ਵਾਸ਼ਰੂਮਸ ਆਏ ਹੋਏ ਨੇ।
ਜੀ। ਹੂੰ।
ਸੋ ਜੋ ਜੋ ਵੀ ਅਸੀਂ ਵੋਡਾ ਐਕਟ ਨੂੰ ਧਿਆਨ 'ਚ ਰੱਖਦੇ ਹੋਏ ਕਰ ਸਕਦੇ ਹਾਂ, ਉਸ ਤੋਂ ਜ਼ਿਆਦਾ ਕਰ ਰਹੇ ਹਾਂ। ਪਰ ਜਦ ਤੱਕ ਸਾਨੂੰ ਇਹ ਆਰਮੀ ਦਾ ਮਸਲਾ ਹੱਲ ਨਹੀਂ ਹੋਏਗਾ, Punjab ਸਰਕਾਰ ਜੋ ਵੀ ਕਰੇਗੀ ਉਹ ਟੈਂਪਰੇਰੀ ਹੋਏਗਾ। ਜੋ ਮੈਂ ਕਹਿਣਾ ਚਾਹ ਰਹੀ ਹਾਂ ਕਿ ਜਦ ਤੱਕ ਸਾਨੂੰ ਆਰਮੀ ਵਾਲਾ ਹੱਲ ਨਹੀਂ ਨਿਕਲਦਾ ਹੈ ਨਾ, Punjab ਸਰਕਾਰ ਜੋ ਵੀ ਕਰੇਗੀ ਉਹ ਟੈਂਪਰੇਰੀ ਹੋਏਗਾ।
ਮੈਮ, ਲਾਸਟ ਸਵਾਲ ਹੈ ਜੀ, ਜਾਨਵਰ ਵੀ ਬਹੁਤ ਨੇ ਮੰਡੀ ਦੇ ਵਿੱਚ, ਸਬਜ਼ੀ ਮੰਡੀ ਹੈ ਲੇਕਿਨ ਇਹ ਜਾਨਵਰਾਂ ਦੀ ਮੰਡੀ ਨਜ਼ਰ ਆ ਰਹੀ।
ਅਹ ਦੇਖੋ, ਪਹਿਲੀ ਗੱਲ ਤੇ ਇਹ ਹੈ ਕਿ ਜਿੱਥੇ ਵੈਜੀਟੇਬਲਸ ਔਰ ਫਰੂਟ, ਕਿਉਂਕਿ ਆਬਵੀਅਸਲੀ ਜਾਨਵਰ ਉੱਥੇ ਆਉਣਗੇ ਜਿੱਥੇ ਖਾਣ ਦੀ ਚੀਜ਼ ਹੈਗੀ ਹੈ। ਸੋ ਇੱਥੇ ਕਿਉਂਕਿ ਅਸੀਂ ਫੇਰ ਚਾਰ ਦੀਵਾਰੀ ਨਹੀਂ ਕਰ ਪਾ ਰਹੇ ਹੈਗੇ ਵੋਡਾ ਐਕਟ ਦੇ ਕਰਕੇ, ਇਸ ਕਰਕੇ ਫਿਰ ਮੇਰਾ ਮੇਰੀ ਤਾਂ ਉਹੀ ਗੱਲ ਹੈ ਕਿ ਫਿਰ ਉਹੀ ਇਸ਼ੂ ਆ ਗਿਆ।
ਮਤਲਬ ਅੜਚਨ ਜਿਹੜੀ ਹੈ ਵੋਡਾ ਤੇ ਆ ਰਿਹਾ ਜੀ, ਇਹ ਹੱਲ ਕਿਵੇਂ ਹੋ ਪਾਏਗਾ ਮੈਮ ਫਿਰ?
ਹਾਂਜੀ, ਮੰਡੀ ਦੀ ਅੱਜ ਹੱਲ ਦੇਖੋ, ਇਹਦੇ ਦੋ ਹੀ ਹੱਲ ਨੇ। ਜਾਂ ਤਾਂ ਸਾਨੂੰ ਆਰਮੀ ਤੋਂ ਐਨਓਸੀ ਮਿਲ ਜੇ ਰਿਪੇਅਰ ਮੇਨਟੇਨੈਂਸ ਲਈ। ਅਸੀਂ ਕੋਈ ਕੰਸਟਰਕਸ਼ਨ ਦੀ ਐਨਓਸੀ ਨਹੀਂ ਮੰਗ ਰਹੇ, ਅਸੀਂ ਰਿਪੇਅਰ ਮੇਨਟੇਨੈਂਸ ਦੀ ਹੀ ਐਨਓਸੀ ਮੰਗਦੇ ਪਏ ਹਾਂ। ਅ, ਅਗਰ ਉਹ ਨਹੀਂ ਮਿਲੇਗੀ ਤਾਂ ਫਿਰ we will see ਕਿ ਮੰਡੀ ਨੂੰ ਅਸੀਂ ਕਿੱਥੇ ਲੈ ਕੇ ਜਾ ਸਕਦੇ, ਕਿਉਂਕਿ ਇਹ ਜਗ੍ਹਾ ਦੇਖੋ ਸਤਾਨਵੇਂ ਏਕੜ ਜਗ੍ਹਾ ਹੈ।
ਮੈਮ, Punjab ਸਰਕਾਰ ਫਿਰ ਇਹ ਮੈਟਰ ਜਿਹੜਾ ਹੈਗਾ ਇਹਨੂੰ, ਹਾਂਜੀ,
ਹੁਣ ਇੰਨੀ ਵੱਡੀ ਜਗ੍ਹਾ ਹੋਰ ਕਿਤੇ ਮਿਲਣੀ ਜਿਹੜੀ ਹੈ।
ਇਸ਼ੂ ਟੇਕ ਅਪ ਕੀਤਾ ਜਾ ਸਕਦਾ ਸਰਕਾਰ ਜਿਹੜੀ ਸੈਂਟਰ ਸਰਕਾਰ ਦੇ ਤਹਿਤ ਇਸ਼ੂ ਟੇਕ ਅਪ ਕਰ ਸਕਦੀ ਹੈ?
ਬਿਲਕੁਲ ਸੀਐਮ ਸਾਹਿਬ ਦੇ ਧਿਆਨ 'ਚ ਹੈ, ਸੀਐਮ ਸਾਹਿਬ ਦੇ ਧਿਆਨ 'ਚ ਹੈ, ਕਿਉਂਕਿ ਜਦੋਂ ਲੋਕਾਂ ਨੇ ਮੈਨੂੰ ਇੱਥੇ ਆਪਣਾ ਨੁਮਾਇੰਦਾ ਚੁਣਿਆ ਸੀਗਾ ਤਾਂ ਮੈਂ ਅਗਸਤ ਦੇ ਵਿੱਚ ਹੀ ਸੀਐਮ ਸਾਹਿਬ ਨੂੰ ਇੱਕ ਮੀਟਿੰਗ ਕਰਕੇ ਪਰਸਨਲੀ ਮਿਲ ਕੇ ਆਈ ਸੀ ਔਰ ਉਹਨਾਂ ਨਾਲ ਇਹ ਗੱਲ ਵੀ ਕੀਤੀ ਸੀ।
ਹਾਂਜੀ ਜੀ,
ਇਹ ਸੀਐਮ ਸਾਹਿਬ ਦੇ ਵੀ ਧਿਆਨ ਦੇ ਵਿੱਚ ਹੈਗਾ। ਇਹ ਮੈਟਰ ਬਹੁਤ ਹਾਈ ਲੈਵਲ ਤੇ ਟੇਕ ਅਪ ਹੋਇਆ ਹੋਇਆ। ਸੋ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਕਿਸੇ ਨੇ ਵੀ ਅਣਗੌਲਿਆ ਕੀਤਾ।
ਉਮੀਦ ਹੈ ਕਿ ਮਸਲਾ ਹੱਲ ਹੋ ਜਾਏਗਾ ਜਲਦੀ।
ਮੈਂ ਤੁਹਾਨੂੰ ਦੱਸਤਾ ਕਿ ਉਮੀਦ ਇਹ ਹੈ ਕਿ ਸਾਨੂੰ, ਅਸੀਂ ਚਾਹੁੰਦੇ ਹਾਂ ਕਿ ਇੱਥੇ ਮਸਲਾ ਜਿਹੜਾ ਇਹ ਵਾਲਾ ਹੱਲ ਹੋ ਜਾਏ, ਬਟ then ਹਮੇਸ਼ਾ ਜਿਵੇਂ ਕਹਿੰਦੇ ਆ ਕਿ ਇੱਕ ਪਰਸੈਂਟ ਅਗਰ ਨਹੀਂ ਹੋਏਗਾ, ਫਿਰ ਅਸੀਂ ਕੋਈ ਇਹਦਾ ਆਲਟਰਨੇਟ ਲੱਭਾਂਗੇ।
ਬਿਲਕੁਲ ਬਿਲਕੁਲ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਵਿਧਾਇਕਾ ਜੀਵਨ ਜੋਤ ਮੈਮ ਜਿਹੜੇ ਕਿ ਇੱਥੇ ਜਾਇਜ਼ਾ ਲੈਣ ਲਈ ਪਹੁੰਚੇ ਸੀ ਸਬਜ਼ੀ ਮੰਡੀ ਦਾ, ਤੇ ਉਹਨਾਂ ਨੇ ਦੱਸਿਆ ਕਿ ਵੋਡਾ ਐਕਟ ਦੇ ਅਧੀਨ ਇਹ ਮੰਡੀ ਆ ਰਹੀ ਹੈ ਤੇ ਜਿਹੜੀ ਐਨਓਸੀ ਹੈ ਜਿਹੜੀ ਅੜਚਨ ਬਣ ਰਹੀ ਹੈ, ਜਿਹੜੀ ਚਾਰ ਦੀਵਾਰੀ ਨਹੀਂ ਹੋ ਪਾ ਰਹੀ, ਜਿਸ ਦੇ ਚੱਲਦਿਆਂ ਜਾਨਵਰ ਅਤੇ ਜਿਹੜੇ ਇੱਥੋਂ ਦੇ ਰਹਿਣ ਵਾਲੇ ਉਹਨਾਂ ਨੂੰ ਪਰੇਸ਼ਾਨੀਆਂ ਆ ਰਹੀਆਂ। ਜਾਨਵਰ ਵੀ ਇੱਥੇ ਆ ਜਾਂਦੇ ਨੇ, ਚਾਰ ਦੀਵਾਰੀ ਨਹੀਂ ਹੈ। ਵੋਡਾ ਐਕਟ ਦੀ ਵਜ੍ਹਾ ਨਾਲ ਹੀ ਜਿਹੜੀਆਂ ਅੜਚਨਾਂ ਆ ਰਹੀਆਂ ਨੇ। ਪਰ ਫਿਲਹਾਲ ਮੁੱਦਾ ਇਹ ਵੀ ਹੈ ਕਿ ਜਿਹੜੇ ਇੱਥੋਂ ਦੇ ਵਪਾਰੀ ਨੇ ਉਹਨਾਂ ਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਆ ਰਹੀਆਂ ਨੇ, ਸਾਫ਼ ਸਫਾਈ ਦਾ ਹਾਲਾਤ ਜਿਹੜੇ ਨੇ ਬਦ ਤੋਂ ਬਦਤਰ ਨੇ। ਪਰ ਇੱਥੇ ਐਮਐਲਏ ਜਿਹੜੇ ਨੇ ਜੀਵਨ ਜੋਤ ਵੀ ਜਾਇਜ਼ਾ ਲੈਣ ਲਈ ਪਹੁੰਚੇ ਸੀ। ਸਾਡੇ ਨਾਲ ਵੱਲਾ ਮੰਡੀ ਦੇ ਪ੍ਰਧਾਨ ਚਰਨਜੀਤ ਸਿੰਘ ਬੱਤਰਾ ਜੀ ਵੀ ਮੌਜੂਦ ਨੇ। ਬੱਤਰਾ ਸਾਹਿਬ, ਕਿਵੇਂ ਦੇਖਦੇ ਹੋ ਜੀ ਹਾਲਾਤ ਜਿਹੜੇ ਨੇ ਮੰਡੀ ਦੇ, ਇੰਨੇ ਵਧੀਆ ਨਜ਼ਰ ਨਹੀਂ ਆ ਰਹੇ?
ਸਾਰੇ ਹਾਲਾਤ ਤੇ ਤੁਸੀਂ ਦੇਖਣੇ ਹੀ ਤੇ ਫਿਰ ਦੋ ਦਿਨ ਪਹਿਲਾਂ ਆਉਂਦੇ, ਦੋ ਦਿਨ ਪਹਿਲਾਂ ਇੱਥੇ ਮੈਂ ਦਾਅਵੇ ਨਾਲ ਕਹਿੰਦਾ ਜੀ ਕਈ ਜਗ੍ਹਾ ਤੇ ਚਾਰ ਚਾਰ ਫੁੱਟ ਪਾਣੀ ਸੀ। ਕੱਲ ਅਸੀਂ ਡੀਸੀ ਮੈਡਮ ਨਾਲ ਮੀਟਿੰਗ ਰੱਖੀ ਔਰ ਲਗਭਗ ਸਾਡੀ ਸਵਾ ਘੰਟਾ ਮੀਟਿੰਗ ਚੱਲੀ ਹੈ। ਉਹਨਾਂ ਨੇ ਬੜੇ ਹੀ ਜ਼ੋਰ ਨਾਲ ਹਰ ਡਿਪਾਰਟਮੈਂਟ ਨੂੰ ਖਿੱਚ ਕੇ ਤੇ ਅੱਜ ਜਿਹੜੇ ਮੰਡੀ ਦੇ ਕੁਛ ਕੁਝ ਪਰਸੈਂਟ, ਮੈਂ ਕਹਾਂਗਾ ਦਸ ਵੀਹ ਪਰਸੈਂਟ ਹਾਲਾਤ ਜਿਹੜੇ ਸਹੀ ਹੋਏ ਨੇ, ਬਾਕੀ ਤੁਹਾਡੇ ਕੋਲ ਨੇ, ਦੇਖ ਲਓ ਜੋ ਹਾਲਾਤ ਹੈਗੇ ਨੇ।
ਕੀ ਪਰੇਸ਼ਾਨੀਆਂ ਆ ਰਹੀਆਂ ਵੈਸੇ ਇੱਥੋਂ ਦੇ?
ਪਰੇਸ਼ਾਨੀ ਸਾਰੀ ਪਰੇਸ਼ਾਨੀ ਜੀ, ਇਹ ਪੁੱਛੋ ਕਿਹੜੀ ਪਰੇਸ਼ਾਨੀ ਨਹੀਂ। ਸਭ ਤੋਂ ਪਹਿਲਾਂ ਤੇ ਠੇਕੇਦਾਰ ਦੀ ਪਰੇਸ਼ਾਨੀ, ਜਿਹੜਾ ਤਿੰਨ ਤਿੰਨ ਗੁਣਾ ਪੈਸੇ ਚਾਰਜ ਕਰ ਰਿਹਾ ਲੋਕਾਂ ਕੋਲ। ਅੱਜ ਤੱਕ ਮੈਡਮ ਜੀਵਨ ਜੋਤ ਕੌਰ ਨੇ ਧਿਆਨ ਹੀ ਨਹੀਂ ਕੀਤਾ ਵੀ ਮੇਰੇ ਇਲਾਕੇ 'ਚ ਕੀ ਹੋ ਰਿਹਾ ਵਾ, ਇਹ ਤੇ ਇਹਨਾਂ ਨੇ ਕਰਨਾ।
ਇਹ ਸਬਜ਼ੀ ਮੰਡੀ ਨਹੀਂ, ਜਾਨਵਰਾਂ ਦੀ ਮੰਡੀ ਜ਼ਿਆਦਾ ਨਜ਼ਰ ਆ ਰਹੀ ਹੈ, ਬੇਜ਼ਬਾਨ ਜਾਨਵਰ ਬਹੁਤ ਨਜ਼ਰ ਆ ਰਹੇ ਇੱਥੇ।
ਦੇਖੋ ਜੀ, ਬੇਜ਼ਬਾਨ ਜਾਨਵਰ ਤੇ ਜਿਹੜੇ ਹੈਗੇ ਨੇ, ਉਹਨਾਂ ਦੇ ਹੁਣ ਅਸੀਂ ਕੀ ਕਵਾਂਗੇ, ਕਿਉਂਕਿ ਸਰਕਾਰ ਵੀ ਉਹਨਾਂ ਦੀ ਤੇ ਸਭ ਕੁਝ ਉਹਨਾਂ ਦਾ। ਤੇ ਇਹਦੇ ਸਾਡੇ ਐਮਐਲਏ ਸਾਹਿਬ ਨੂੰ ਚਾਹੀਦਾ, ਜਿਹੜੀਆਂ ਵਾ- ਤੁਸੀਂ ਆਈ ਲੇਟ ਆਏ ਹੋ, ਤੁਸੀਂ ਕਿਤੇ ਸਵੇਰੇ ਅੱਠ ਨੌ ਵਜੇ ਆਓ, ਇੱਥੇ ਦੋ ਤਿੰਨ ਸੌ ਵਾਰਾਂ ਮੱਝ ਗੁਜਰਾਂ ਦੀ ਮਿਲੇਗੀ ਤੁਹਾਨੂੰ। ਉਹ ਉਹ ਉਹੀ ਸਾਡੇ ਐਮਐਲਏ ਸਾਹਿਬ ਨਹੀਂ ਰੋਕ ਸਕੇ ਤੇ ਅਸੀਂ ਕੀ ਕਹਾਂਗੇ ਐਮਐਲਏ?
ਐਮਐਲਏ ਸਾਹਿਬ ਤਾਂ ਆਂਦੇ ਅਸੀਂ ਰੋਜ਼ਾਨਾ ਇੱਧਰ ਦੀ ਆਉਂਦੇ ਜਾਂਦੇ ਦੇਖਦੇ ਹਾਂ, ਸਾਫ਼ ਸਫਾਈ ਦਾ ਧਿਆਨ ਰੱਖਦੇ ਹਾਂ।
ਸਾਢੇ ਤਿੰਨ ਸਾਲ ਹੋ ਗਏ ਜੀ, ਮੈਂ ਇਲੈਕਟਿਡ ਪ੍ਰਧਾਨ ਆ ਪਿਛਲੇ ਸਾਢੇ ਛੇ ਸਾਲ ਤੋਂ। ਜੀਵਨ ਜੋਤ ਕੌਰ ਮੈਡਮ ਮੇਰੀ ਛੋਟੀ ਭੈਣ ਅੱਜ ਤੱਕ ਮੇਰੇ ਕੋਲ ਨਹੀਂ ਆਈ ਤੇ ਮੈਨੂੰ ਅੱਜ ਵੀ ਨਹੀਂ ਪਤਾ ਕਦੋਂ ਆਈ ਤੇ ਕਦੋਂ ਚਲੀ ਗਈ ਜੇ। ਮੈਨੂੰ ਤੇ ਮੀਡੀਆ ਨੇ ਦੱਸਿਆ ਕਿ ਮੈਡਮ ਜੀਵਨ ਜੋਤ ਕੌਰ ਜੀ ਆਏ।
ਸਭ ਤੋਂ ਵੱਡੀ ਅੜਚਨ ਆ ਰਹੀ ਹੈ ਵੋਡਾ ਐਕਟ ਹੈ ਜਿਹੜਾ, ਉਹਦੇ ਉਹਦੀ ਵਜ੍ਹਾ ਨਾਲ ਜਿਹੜਾ ਇੱਥੇ ਨਾ ਤਾਂ ਮੇਨਟੇਨੈਂਸ ਹੋ ਪਾ ਰਹੀ ਹੈ, ਨਾ ਕੋਈ ਇਸ ਤਰ੍ਹਾਂ ਦੇ ਹਾਲਾਤ ਬਣ ਪਾ ਰਹੇ ਕਿ ਮੰਡੀ ਦਾ ਸੁਧਾਰ ਹੋ ਜਾਏ।
ਦੇਖੋ ਜੀ, ਵੋਡਾ ਐਕਟ ਤੇ ਕਹਿੰਦਾ ਹੀ ਨਹੀਂ ਸਫਾਈ ਨਾ ਕਰੋ। ਆਪਾਂ ਸਫਾਈ ਨਾ ਕਰੀਏ, ਆਪਾਂ ਇੱਥੇ ਜਿਹੜੇ ਗਰੀਬ ਬੰਦਿਆਂ ਦੀ ਪਰਚੀ ਲੱਗਦੀ ਏ ਉਹ ਲਈਏ। ਕਦੀ ਵੋਡਾ ਐਕਟ ਨੇ ਨਹੀਂ ਕਿਹਾ ਕਿ ਤੁਸੀਂ ਲਾਈਟਾਂ ਨਾ ਠੀਕ ਕਰਾਓ, ਤੁਸੀਂ ਆਹ ਨਾ ਕਰੋ। ਪਰਸੋਂ ਦੀ ਸਾਡੀ ਤੁਹਾਡੇ ਜਿਹੜੇ ਭਰਾ ਇੰਟਰਵਿਊ ਤੇ ਉਹਦੇ ਕਰਕੇ ਸਾਡੀਆਂ ਲਾਈਟਾਂ ਛਾਟਾਂ ਕਾਫੀ ਫਰਕ ਪਿਆ। ਮੈਂ ਤੁਹਾਨੂੰ ਦੱਸਿਆ ਕੁਝ ਪਰਸੈਂਟ ਹੀ ਹੋਇਆ ਕੰਮ ਜੇ ਮੰਡੀ ਦਾ, ਬਾਕੀ ਅਜੇ ਹੋਣ ਵਾਲਾ। ਬਾਕੀ ਮੈਡਮ ਜੀਵਨਜੋਤ ਕੌਰ ਜੀ ਆਉਣ, ਮੈਂ ਉਹਨਾਂ ਨੂੰ ਮੋਸਟ welcome, ਜਦੋਂ ਮਰਜ਼ੀ ਆਉਣ। ਮੈਂ ਸੌ, ਦੋ ਸੌ, ਤਿੰਨ ਸੌ ਬੰਦਾ ਇਕੱਠਾ ਕਰਾਂਗਾ, ਦੱਸਾਂਗਾ ਕਿ ਮੇਰੇ ਇਲਾਕੇ ਦੀ ਐਮਐਲਏ ਸਾਹਿਬ ਆਏ ਨੇ।
ਇਹ ਪ੍ਰਧਾਨ ਸਾਹਿਬ, ਇਹ ਮਾਝੇ ਦੀ ਸਭ ਤੋਂ ਵੱਡੀ ਮੰਡੀ ਹੈ ਸਬਜ਼ੀ ਮੰਡੀ, ਪਰ ਹਾਲਾਤ ਜਿਹੜੇ ਨੇ ਇੱਥੋਂ ਇਹ- ਇੰਜ ਮਹਿਸੂਸ ਹੋ ਰਿਹਾ ਜਿਵੇਂ ਬਿਮਾਰੀਆਂ ਦੀ ਮੰਡੀ ਹੈ, ਕਿਉਂਕਿ ਆਏ ਦਿਨ ਹੀ ਇੱਥੋਂ ਦੇ ਜਿਹੜੇ ਹਾਲਾਤ ਦੇਖ ਰਹੇ ਆ, ਸਬਜ਼ੀ ਜਿਹੜੀ ਹੈ ਬਿਮਾਰੀਆਂ ਫੈਲਾ ਰਹੀ ਹੈ। ਤਾਂ ਕਿਵੇਂ ਦੇਖਦੇ ਹੋ, ਕੀ ਸੁਧਾਰ ਹੋਣੇ ਚਾਹੀਦੇ ਨੇ, ਕੀ ਡਿਮਾਂਡ ਆਪਣੀ?
ਦੇਖੋ ਜੀ, ਜਿੱਥੋਂ ਤੱਕ ਬਿਮਾਰੀਆਂ ਦੀ ਗੱਲ ਹੈ, ਮੈਂ ਤੇ ਮੇਰਾ ਸੈਕਟਰੀ ਖਲੋਤਾ। ਇਹ ਪਿਛਲੇ ਸਾਲ ਅਮਨਦੀਪ ਹਸਪੀਟਲ ਥੱਲੇ ਆਈ ਤੇ ਉੱਪਰ ਮੈਂ ਸਾਂ। ਚਾਲੀ ਤੋਂ ਪੰਜਾਹ ਬੰਦਿਆਂ ਨੂੰ ਸਾਡੇ ਨੂੰ ਡੇਂਗੂ ਹੋਇਆ, ਦੋ ਬੰਦੇ ਸਾਡੇ ਦੀ ਡੈਥ ਹੋਈ ਡੇਂਗੂ ਨਾਲ। ਇਹ ਸਰਕਾਰ ਇਸ ਬੰਨੇ ਧਿਆਨ ਨਹੀਂ ਕਰ ਰਹੀ। ਦੇਖੋ, ਇਹਦੇ ਆਰਮੀ ਦਾ ਕੰਮ ਨਹੀਂ ਨਾ। ਇੱਥੇ ਜਿਹੜਾ ਮੱਛਰ ਮੁੱਛਰ ਪੈਦਾ ਕਰਦੀ ਹੈ ਤੇ ਆਰਮੀ ਨਹੀਂ ਨਾ ਕਰਦੀ। ਇਹ ਤੇ ਇਹਨਾਂ ਨੂੰ ਸਰਕਾਰ ਨੂੰ ਚਾਹੀਦਾ ਨਾ ਕੁਝ ਕਰਨਾ।
ਕਿਵੇਂ ਦੇਖਦੇ ਹੋ ਸੈਕਟਰੀ ਸਾਹਿਬ, ਅਮ, ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ, ਕੀ ਵ- ਵਜ੍ਹਾ ਕੀ, ਪ੍ਰੋਬਲਮ ਕੀ ਆ ਰਹੀ, ਪਰੇਸ਼ਾਨੀ ਕੀ?
ਤੁਸੀਂ ਜਿਵੇਂ ਵੋਡਾ ਐਕਟ ਦਾ ਕਹਿ ਰਹੇ ਹੋ, ਉਹ ਸਰ ਵੇਖੋ, ਪ੍ਰਧਾਨ ਸਾਹਿਬ ਨੇ ਕਿਹਾ ਹੋਇਆ ਕਿ ਇਹ ਸਫਾਈ ਨੂੰ ਥੋੜਾ ਉਹਨਾਂ ਦੀ ਰੋਕ ਹੈਗੀ ਹੈ। ਸਫਾਈ ਤਾਂ ਜ਼ਰੂਰੀ ਹੈ। ਦੇਖੋ ਨਾ, ਸਾਡਾ ਜ਼ਿਲ੍ਹਾ ਇੰਨਾ ਵੱਡਾ ਅੰਮ੍ਰਿਤਸਰ ਦਾ, ਅੰਮ੍ਰਿਤਸਰ ਦੀ ਆਬਾਦੀ ਕਮ ਸੇ ਕਮ ਚਾਲੀ ਲੱਖ, ਚਾਲੀ ਲੱਖ ਲੋਕਾਂ ਨੇ ਇੱਥੋਂ ਦੀ ਸਬਜ਼ੀ ਖਾਣੀ ਹੈ। ਕਿਹੜਾ ਬੰਦਾ ਮੈਨੂੰ ਦੱਸ ਦਿਓ ਕਿ ਰੋਜ਼ ਸਬਜ਼ੀ ਨਹੀਂ ਖਾਂਦਾ? ਉਹ ਸਬਜ਼ੀ ਜਿਹੜੀ ਖਾਂਦਾ ਹੈ, ਚਾਹੇ ਦਾਲ ਖਾਂਦਾ ਤੇ ਚਾਹੇ ਕੁਛ ਆਪਣੇ ਚਾਵਲ ਖਾਂਦਾ ਹੈ ਜਾਂ ਕੋਈ ਹੋਰ ਆਈਟਮ ਖਾਂਦਾ, ਉਹਦੇ ਵਿੱਚ ਹਰ ਕੋਈ ਸਬਜ਼ੀ ਪੈਣੀ ਹੀ ਪੈਣੀ। ਉਹ ਸਬਜ਼ੀ ਇੱਥੋਂ ਜਾਂਦੀ ਹੈ। ਤੁਸੀਂ ਮੀਡੀਆ ਨੇ ਕੱਲ ਪਰਸੋਂ ਦੇਖਿਆ, ਦੋ ਦਿਨਾਂ ਵਿੱਚ ਕਿਸ ਤਰ੍ਹਾਂ ਲੋਕ ਉਹ ਬਿਲਕੁਲ ਚਿੱਕੜ ਦੇ ਕੋਲ ਉੱਪਰ ਖਲੋ ਕੇ, ਉੱਤੇ ਹੀ ਬਹਿ ਕੇ ਉਹ ਸਬਜ਼ੀਆਂ ਵੇਚਦੇ ਪਏ ਨੇ। ਅਸੀਂ ਲੋਕ ਹੀ ਖਾ ਰਹੇ ਹਾਂ, ਕੌਣ ਖਾ ਰਿਹਾ? ਇਹ ਸਾਡੇ ਜਿੰਨੇ ਵੀ ਇਹ ਅਹੁਦੇਦਾਰ ਵੀ ਨੇ, ਸਾਰੇ ਇਹੋ ਹੀ ਸਬਜ਼ੀ ਖਾਂਦੇ ਪਏ ਆ। ਇਹ ਸਾਰਾ ਜ਼ਹਿਰ ਹੈ, ਇਹ ਬਹੁਤ ਜ਼ਿਆਦਾ ਵੱਡਾ ਵੱਡੀ ਬਿਮਾਰੀ ਦਾ ਘਰ ਬਣਿਆ ਹੋਇਆ ਹੈ। ਇਸ ਕਰਕੇ ਅਸੀਂ ਰਿਕੁਐਸਟ ਕੀਤੀ ਹੈ ਇਹਨਾਂ ਨੂੰ। ਅਸੀਂ ਕੱਲ ਗਏ, ਸੀਪੀ ਸਰ ਕੋ ਗਏ, ਆਪਣੇ ਡੀਸੀ ਮੈਮ ਕੋ ਗਏ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਔਰ ਦੋ ਦਿਨਾਂ ਤੋਂ ਇਹ ਜਿਵੇਂ ਪ੍ਰਧਾਨ ਸਾਹਿਬ ਨੇ ਕਿਹਾ ਕਿ ਵੀਹ ਪਰਸੈਂਟ ਕੰਮ ਜਿਹੜਾ ਹੁਣ ਸਾਡਾ ਬਹੁਤ ਵਧੀਆ ਚੱਲਦਾ ਪਿਆ, ਹੌਲੀ ਹੌਲੀ ਅਸੀਂ ਇਹਨੂੰ ਡਿਵੈਲਪ ਕਰਾਂਗੇ। ਬਾਕੀ ਮੈਡਮ ਜੀ ਆਏ ਨੇ, ਮੋਸਟ welcome. ਪ੍ਰਧਾਨ ਜੀ ਨੇ ਕਿਹਾ ਸਾਡੇ ਕੋਲ ਸਾਡੇ ਜਿਹੜੇ ਤਿੰਨ ਸੌ ਪੈਂਤੀ ਮੈਂਬਰ ਨੇ, ਅਸੀਂ ਸਾਨੂੰ ਪਤਾ ਹੁੰਦਾ ਕਿ ਉਹ ਆ ਰਹੇ ਨੇ ਤੇ ਅਸੀਂ ਉਹਨਾਂ ਨੂੰ ਇੰਨਾ ਕੁ welcome ਕਰਦੇ ਕਿ ਕਮ ਸੇ ਕਮ ਦੋ ਸੌ ਬੰਦਾ ਸਾਡਾ ਆੜ੍ਹਤੀ ਜਿਹੜਾ ਐਸੋਸੀਏਸ਼ਨ ਦਾ ਇਹਨਾਂ ਨਾਲ ਖਲੋਂਦਾ, ਇਹਨਾਂ ਨਾਲ ਉਹ ਪੂਰਾ welcome ਕਰਦੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਤਾਂ ਜ਼ਰੂਰ ਜੀ, ਅੰਮ੍ਰਿਤਸਰ ਦੀ ਸਬਜ਼ੀ ਮੰਡੀ ਦੇ ਵਿੱਚ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਨੇ, ਜੋ ਹਾਲਾਤ ਬਣੇ ਹੋਏ ਨੇ, ਵੱਧ ਤੋਂ ਬਦਤਰ ਹਾਲਾਤ ਨੇ। ਨਾ ਸਾਫ਼ ਸਫਾਈ ਹੈ ਅਤੇ ਨਾ ਹੀ ਜੋ ਇਸ ਤੇ ਜਾਨਵਰ ਜਿਹੜੇ ਨੇ, ਬੇਜ਼ਬਾਨ ਜਾਨਵਰ ਨੇ, ਜਿਹੜੇ ਅਵਾਰਾ ਜਾਨਵਰ ਨੇ, ਉਹਨਾਂ ਦੀ ਭਰਮਾਰ ਨਜ਼ਰ ਆ ਰਹੀ ਹੈ। ਸਬਜ਼ੀ ਮੰਡੀ ਤੋਂ ਜ਼ਿਆਦਾ ਇੱਥੇ ਜਾਨਵਰ ਨਜ਼ਰ ਆ ਰਹੇ ਨੇ, ਪਰ ਇੱਥੋਂ ਦੇ ਹਾਲਾਤ ਵੀ ਇੰਨੇ ਵਧੀਆ ਨਹੀਂ ਹੈ। ਐਮਐਲਏ ਸਾਹਿਬ ਜਿਹੜੇ ਕਿ ਵਿਧਾਇਕ ਨੇ ਇੱਥੋਂ ਦੇ, ਜੀਵਨ ਜੋਤ ਮੈਡਮ, ਉਹ ਵੀ ਇੱਥੇ ਪਹੁੰਚੇ ਹੋਏ ਸੀ। ਉਹਨਾਂ ਨੇ ਵੋਡਾ ਐਕਟ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਸਾਫ਼ ਸਫਾਈ ਅਤੇ ਜਿਹੜੀਆਂ ਇੱਥੋਂ ਦੇ ਮੇਨਟੇਨੈਂਸ ਨੇ ਜਾਂ ਹੋਰ ਜਿਹੜੇ ਇਸ ਤਰ੍ਹਾਂ ਦੀ ਪ੍ਰੋ- ਪਰੇਸ਼ਾਨੀਆਂ ਆ ਰਹੀਆਂ ਨੇ, ਉਹਦੇ ਵਿੱਚ ਅੜਚਨ ਆ ਰਹੀ ਹੈ, ਉਸ ਨੂੰ ਸੁਧਾਰਨ ਵਾਸਤੇ ਐਨਓਸੀ ਦੀ ਲੋੜ ਪੈ ਰਹੀ ਹੈ। ਐਨਓਸੀ ਇਸ਼ੂ ਹੋ ਜਾਂਦੀ ਹੈ ਤਾਂ ਮੇਨਟੇਨੈਂਸ ਦੇ ਵਿੱਚ ਸੁਧਾਰ ਆਏਗਾ ਤੇ ਅੰਮ੍ਰਿਤਸਰ ਦੀ ਜਿਹੜੀ ਸਬਜ਼ੀ ਮੰਡੀ ਹੈ, ਉਹਦੇ ਵਿੱਚ ਵੀ ਸੁਧਾਰ ਹੋਏਗਾ। ਦੇਖਦੇ ਹਾਂ ਵੋਟਾ ਐਕਟ ਦੇ ਅਧੀਨ ਜਿਹੜਾ ਐਨਓਸੀ ਹੈ ਕਦੋਂ ਮਿਲਦੀ ਹੈ ਤੇ ਕਦੋਂ ਸੁਧਾਰ ਹੁੰਦਾ, ਇਹ ਆਉਣ ਵਾਲੇ ਦਿਨਾਂ 'ਚ ਪਤਾ ਚੱਲੇਗਾ। ਫਿਲਹਾਲ ਜਿਹੜੇ ਹਾਲਾਤ ਬਣੇ ਨੇ, ਵੱਧ ਤੋਂ ਬਦਤਰ ਹਾਲਾਤ ਨੇ ਸਬ ਅੰਮ੍ਰਿਤਸਰ ਦੀ ਸਬਜ਼ੀ ਮੰਡੀ ਦੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ On Air ਚੈਨਲ ਦੇ ਨਾਲ।